ਹਾਂਜੀ ਬਾਈ, ਕੀ ਹਾਲ ਆ ਸਾਰੇ ਭਰਾਵਾਂ ਦਾ? ਘਰ ਪਰਿਵਾਰ ਸੈੱਟ ਆ ਸਾਰੇ ਭਰਾਵਾਂ ਦੇ? ਦੀਵਾਲੀ ਦਾ ਮੌਕਾ ਬਾਈ, ਦੀਵਾਲੀ ਆ ਰਹੀ ਆ। ਸਾਰੇ ਭਰਾ ਬਾਈ ਧਿਆਨ ਰੱਖਿਓ ਨਾ, ਆਪਦੀ ਸਿਹਤ ਦਾ ਧਿਆਨ ਰੱਖਿਓ, ਕਬੂਤਰਾਂ ਦਾ ਧਿਆਨ ਰੱਖਿਓ ਬਾਈ, ਠੀਕ ਹੈ ਨਾ। ਕਿਸੇ ਚੀਜ਼ ਨੂੰ, ਕਿਸੇ ਭਰਾ ਨੂੰ ਜਿਹੜੀ ਚੀਜ਼ ਦਾ ਸ਼ੌਂਕ ਆ ਬਈ, ਆਪਦੇ ਜਾਨਵਰਾਂ ਦਾ ਧਿਆਨ ਰੱਖਿਓ ਨਾ। ਦੀਵਾਲੀ ਆ ਗਈ ਆ ਹੁਣ ਤਾਂ, ਸਿਹਤ ਦਾ ਖਿਆਲ ਰੱਖਿਓ ਬਈ, ਸਾਫ ਸਫਾਈਆਂ ਕਰੋ ਘਰਾਂ ਦੀਆਂ, ਖੁੱਡਿਆਂ ਦੀਆਂ, ਚਮਕਾ ਲਓ। ਲੈ ਬਈ ਕਰੋ ਸ਼ੌਂਕ ਆਪਣੇ ਵੱਡੇ ਕਬੂਤਰ ਹੈ, ਕੋਈ ਸੇਲ ਨਹੀਂ, ਜਿਹੜੇ ਸੇਲ ਸੀ ਉਹ ਵੀ ਆਪਾਂ ਇਹਨਾਂ ਦੇ ਵਿੱਚ ਹੀ ਛੱਡ ਲਏ ਹੁਣ ਤਾਂ। ਮੈਂ ਚੱਲ ਬਾਈ ਹੋਇਆਂ ਨੂੰ ਸ਼ੌਂਕ ਕਰਾ ਦਈਏ ਭਰਾਵਾਂ ਨੂੰ। ਤੇ ਰਾਜਨ ਵਾਲੇ ਕਬੂਤਰ ਆਖੇ ਸੀ ਨਾ ਬਈ ਇਹਨਾਂ ਨੂੰ ਬਈ ਆਪਾਂ ਰਾਜਨ ਵਾਲੇ ਕਬੂਤਰਾਂ ਦੀ ਗੱਲ ਰਹਿ ਗਈ ਵਿੱਚ ਨਾ ਬਈ। ਤੇ ਪਹਿਲਾਂ ਆਪਾਂ ਕਰਦੇ ਆਂ ਗੱਲ ਡੀਫਾਰਮਿੰਗ ਕੁਛ ਵੀ ਲਾ ਲਓ, ਕੀੜੇ ਕੱਢਣ ਦੀ, ਮੜੱਪਾਂ ਵਗੈਰਾ ਕੱਢਣ ਦੀ ਭਰਾ ਕਬੂਤਰਾਂ ਦੇ। ਹੁਣ ਜਿਵੇਂ ਆਪਣੇ ਆਹ ਸਾਰੇ ਕਬੂਤਰ ਆ ਬਈ, ਹੁਣ ਜਿਵੇਂ ਆਪਣਾ ਆਹ ਵੱਡਾ ਕਬੂਤਰ ਹੈ, ਆਹ ਦੇਖੋ ਇਕੱਠਾ ਹੋਇਆ ਬੈਠਾ ਨਾ, ਇਹਨੂੰ ਐ ਲਾ ਲਓ 10-15 ਦਿਨ ਹੋ ਗਏ, 10 ਦਿਨ ਹੋ ਗਏ ਆਪਾਂ ਨੂੰ ਜੋੜੇ ਤੋੜਿਆਂ ਨੂੰ। ਤੇ ਇਹਨੂੰ ਦਵਾਈ ਦੇ ਕੇ ਹਟਿਆ, ਠੰਡਾ ਪਾਣੀ ਸੀ ਤਾਂ ਐ ਬੈਠਾ ਹੁਣ ਇਹ। ਪਹਿਲਾਂ ਬਈ ਜਿੰਨੇ ਕਬੂਤਰ ਬਿਮਾਰ ਹੈ, ਠੀਕ ਹੈ, ਮਤੀ ਸੋਕੇ ਜਾ ਕੇ ਜੋੜੀਆਂ ਤੋੜਨ ਤੋਂ ਮਗਰੋਂ ਕੁਛ ਵੀ, ਪਹਿਲਾਂ ਖੁਰਾਕ ਪਾਓ ਥੋੜ੍ਹੇ ਦਿਨ ਉਹਨਾਂ ਨੂੰ, ਦਵਾਈ ਵਗੈਰਾ ਦਿਓ। ਜਦੋਂ ਜਾਨਵਰ ਜਿਵੇਂ ਹੁਣ ਇੱਕ ਆਪਣਾ ਤੁਹਾਨੂੰ ਮੈਂ ਦਿਖਾਉਣਾ, ਇਹ 'ਚ ਹੀ ਬੈਠਾ, ਉਹ ਬੈਠਾ ਬਈ ਪਿਛਲਾ, ਇਹ ਉਹ ਕੰਧ ਨਾਲ ਲੱਗਿਆ ਹੁੰਦਾ ਗੁਲਾਬੀ ਪੋਟੇ ਵਾਲਾ, ਉਹ ਵੀ ਬਈ ਆਹੀ ਹਾਲ ਸੀ ਉਹਦਾ, ਠੀਕ ਹੈ, ਇਕੱਠਾ ਹੋ ਕੇ ਬੈਠਾ ਨਹੀਂ, ਹੁਣ ਸੈੱਟ ਹੈ ਨਾ। ਹੁਣ ਜਦੋਂ ਐਂ ਤੋਰਾ ਫੇਰਾ ਕਰਨ ਲੱਗ ਗਿਆ ਇਹ ਵੀ ਕਬੂਤਰ, ਐਂ ਤਾਂ ਕੋਈ ਚੱਕਰ ਨਹੀਂ, ਊਂ ਬੈਠਾ ਧੁੱਪ ਸੇਕੀ ਜਾਂਦਾ। ਆਹ ਦੇਖੋ ਸੈੱਟ ਹੈ ਬਈ ਜਮਾ, ਠੀਕ ਹੈ। ਜਦੋਂ ਜਾਨਵਰ ਐ ਵਧੀਆ ਤੋਰਾ ਫੇਰਾ ਕਰਨ ਲੱਗ ਗਿਆ, ਦਾਣੇ ਵਗੈਰਾ ਆਪ ਖਾਣ ਲੱਗ ਗਿਆ, ਫੇਰ ਕਰੋ ਬਈ ਸਾਰਿਆਂ ਨੇ, ਠੀਕ ਹੈ, ਫੇਰ ਦਿਓ ਦਵਾਈ ਵਗੈਰਾ ਬਈ ਮੜੱਪਾਂ ਵਾਲੀ, ਠੀਕ ਹੈ। ਪਹਿਲਾਂ 10 ਕੁ ਦਿਨ ਚਾਰ ਕੇ ਨਾ ਵਧੀਆ ਖੁਰਾਕ, ਕਬੂਤਰ ਜਦੋਂ ਹੋ ਜਾਂਦਾ ਕੰਢੇ 'ਤੇ, ਕਿ ਅੰਦਰ ਜਾ ਕੇ ਯਾਰ ਹਿੱਟ ਨਾ ਕਰਦੇ, ਮਤਲਬ ਕਿ ਦਵਾਈ ਅੰਦਰ ਜਾ ਕੇ ਹਿੱਟ ਨਾ ਕਰਦੇ ਕਬੂਤਰ ਨੂੰ ਨਾ, ਕਿ ਕਬੂਤਰ ਸਾਲਾ ਅੰਦਰੋਂ ਜਾ ਕੇ ਸਾਰਾ ਉਹ ਹੋ ਜੇ, ਖਤਮ ਹੀ ਹੋ ਜੇ ਦਵਾਈ ਨਾਲ। ਕਈ ਵਾਰ ਕਿਸੇ ਭਰਾ ਤੋਂ ਵੱਧ ਲੱਗ ਜਾਂਦੀ ਹੈ, ਕਿਸੇ ਤੋਂ ਘੱਟ ਲੱਗਦੀ ਹੈ ਨਾ ਦਵਾਈ। ਇਹ ਤੋਂ ਵਧੀਆ ਆਪਾਂ ਪਹਿਲਾਂ ਖੁਰਾਕ ਪਾਈਏ, ਫੇਰ ਕਬੂਤਰਾਂ ਨੂੰ ਦਵਾਈ ਲਾਈਏ ਨਾ। ਹੁਣ ਜਿਵੇਂ ਆਪਾਂ ਇਹਨਾਂ ਨੂੰ 10-15 ਦਿਨ ਹੋਣ ਵਾਲੇ ਆ, ਹੁਣ ਆਪਾਂ ਆਹ ਐਤਵਾਰ ਨੂੰ ਇਹਨਾਂ ਦਵਾਈ ਲਾਵਾਂਗੇ ਬਈ। ਨਾ ਦੇਖ ਲਓ ਵਿੱਚ ਕਬੂਤਰ ਕਿਵੇਂ ਹੋਏ ਫਿਰਦੇ ਆ, ਸਹੀ ਹੋਏ ਫਿਰਦੇ ਆ ਨਾ, ਗੁੜਕਦੇ ਫਿਰਦੇ ਆ ਬਈ। ਹੁਣ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਦਵਾਈ ਲਾਵਾਂਗੇ ਐਤਵਾਰ ਨੂੰ, ਡੀਫਾਰਮਿੰਗ ਕਰਾਂਗੇ ਇਹਨਾਂ ਦੀ, ਮੜੱਪਾਂ ਵਾਲੀ ਗੋਲੀ ਲਾਵਾਂਗੇ, ਜਾਂ ਗੋਲੀ ਲਾ ਦਾਂਗੇ ਬਈ, ਜਾਂ ਆਪਾਂ ਪੈਪਰਾਜੀਨ ਲਾ ਦਾਂਗੇ ਇਹਨਾਂ ਨੂੰ ਗੁੜ 'ਚ ਪਾ ਕੇ, ਠੀਕ ਹੈ। ਆਪਾਂ ਕਬੂਤਰ ਗਿਣ ਲਾਂਗੇ, ਉਸ ਹਿਸਾਬ ਨਾਲ ਉਹਦੇ ਲਾਵਾਂਗੇ। ਉਹਦੇ ਵੀਡੀਓ ਤੁਹਾਨੂੰ ਦੱਸ ਦਾਂਗੇ ਕਿਵੇਂ ਲਾਈ ਹੈ ਨਾ। ਕਈ ਭਰਾਵਾਂ ਨੇ ਕਰ ਵੀ ਲੈਤੀ, ਆਪਾਂ ਥੋੜ੍ਹੀ ਲੇਟ ਕੀਤੀ ਹੈ। ਕਾਹਤੋਂ ਕਿ ਆਪਾਂ ਨੂੰ ਐ ਸੀ ਕਬੂਤਰ ਪਹਿਲਾਂ ਸੈੱਟ ਆਉਣ, ਜਾਨ 'ਚ ਆਉਣ, ਫੇਰ ਦਵਾਈ ਲਾਈ ਦਾ ਫਾਇਦਾ।
ਠੀਕ ਹੈ ਨਾ। ਫਿਰ ਅੰਦਰੋਂ ਕੀੜੇ ਵਗੈਰਾ ਨਿਕਲ ਜਾਣਗੇ ਨਾ, ਫਿਰ ਖੁਰਾਕ ਜਿੰਨੀ ਆਪਾਂ ਹੋਰ ਪਾਵਾਂਗੇ ਵੱਧ, ਉਨੀ ਖੁਰਾਕ ਜ਼ਿਆਦਾ ਲੱਗੇ ਜਾਨਵਰਾਂ ਨੂੰ। ਆਪਾਂ ਨਾਲ ਦੀਆਂ ਜੋੜੀਆਂ ਪੱਟਦੇ ਹਾਂ ਅਤੇ ਆਪਾਂ ਉਹ ਕਰ ਦਿੰਦੇ ਹਾਂ ਡੀਫਾਰਮਿੰਗ, ਉਹਦਾ ਕੋਈ ਫਾਇਦਾ ਨਹੀਂ ਹੈਗਾ ਨਾ। ਮਤਲਬ ਹੋਊਗਾ ਵੀ ਬਾਈ ਯਾਰ, ਮੇਰੇ ਤੋਂ ਵੀ ਵਧੀਆ ਵੱਡੇ ਭਰਾ ਬੈਠੇ ਆ ਹੋਰ ਵੀ, ਠੀਕ ਹੈ ਨਾ, ਸਿਆਣੇ ਬਹੁਤ ਆ ਭਰਾ, ਉਸਤਾਦ ਬੈਠੇ ਨੇ ਬਹੁਤ ਤਕੜੇ, ਸਾਰਿਆਂ ਨੂੰ ਪਤਾ ਨਾ ਬਈ। ਪਰ ਜਿਹੜੀ ਆਪਣੀ ਸੋਚ ਹੈ, ਆਪਾਂ ਆਪਦੀ ਗੱਲ ਕਰਦੇ ਹਾਂ, ਆਪਾਂ ਤਾਂ ਬਈ ਐਂ ਕਰਦੇ ਹਾਂ ਨਾ। ਹੁਣ ਇਹਨੂੰ ਐਤਵਾਰ ਨੂੰ ਲਾਵਾਂਗੇ, ਫਿਰ ਇਹਨਾਂ ਨੂੰ ਹੋਰ ਵਧੀਆ ਖੁਰਾਕ ਲੱਗੂਗੀ ਬਈ। ਨਾ ਹੁਣ ਜੋੜੇ ਬੱਚੇ ਕਢਾਏ ਸੀ, ਬੱਚੇ ਬਚੇ ਨਹੀਂ ਆ। ਹੁਣ ਇਹਨਾਂ ਦਾ ਕੋਈ ਬੱਚਾ ਨਹੀਂ ਹੈਗਾ ਬਈ ਇਸ ਵਾਰ, ਆਹ ਜਿੰਨੇ ਬੈਠੇ ਆ ਕੋਈ ਵੀ, ਇਹ ਵੀ ਐ ਲਾ ਲਓ ਜਿਹੜੇ ਹੁਣ ਪਿਛਲੇ ਸਾਲ ਕਢਾਏ ਸੀ ਜਾਂ ਅਪ੍ਰੈਲ ਵਗੈਰਾ 'ਚ ਕਢਾਏ ਸੀ, ਬਸ ਉਹ ਰਹਿ ਗਏ। ਹੁਣ ਐ ਲਾ ਲਓ ਉੱਤੇ 20 ਕਬੂਤਰ ਨੇ ਜਿਹੜੇ ਆਪਣੇ ਕੋਲੋਂ ਛੱਡਣ ਨੂੰ ਆਉਣਾ ਅਗਲੇ ਸਾਲ। ਇਹਨਾਂ 'ਚੋਂ ਇਹਨਾਂ ਦੀ ਅੱਗੇ ਔਲਾਦ ਆ। ਹੁਣ ਜਿਵੇਂ ਆਹ ਇੱਕ ਬੱਚਾ ਇੱਕ ਹੀ ਰਹਿ ਗਿਆ ਸੀ, ਇਹ ਆਹ ਆਪਾਂ ਰੋਕ ਹੀ ਲਿਆ, ਮੈਂ ਛੱਡ ਯਾਰ ਕੀ ਉਡਾਉਣਾ ਬਈ, ਬੱਚੇ 'ਚ ਹੀ ਪਾਲਿਆ ਇਹਨੂੰ। ਹੌਲੀ ਹੌਲੀ ਕਬੂਤਰ ਬਣ ਜੇ, ਕਬੂਤਰੀ ਬਣ ਜੇ, ਅੱਗੇ ਬੱਚੇ 'ਚ ਹੀ ਪਾ ਦੇਣਾ। ਆਪਾਂ ਨੂੰ ਰਿਜ਼ਲਟ ਦਾ ਪਤਾ ਯਾਰ, ਤਾਂ ਆਪਾਂ ਰੋਕ ਲਿਆ, ਉਡਾ ਕੇ ਵੀ ਕੀ ਕਰਨਾ ਸੀ ਨਾ। ਹੁਣ ਜਿਵੇਂ ਆਪਣੀ ਉਹ ਵੱਡੀ ਕਬੂਤਰੀ ਹੈ, ਇੱਕ ਪੱਠੀ ਹੈ ਬਈ ਉਹ, ਠੀਕ ਹੈ, ਉਹ ਐ ਲਾ ਲਓ ਪਿਛਲੇ ਸਾਲ ਕਢਾਈ ਸੀ, ਇਸ ਵਾਰ ਬਿਮਾਰ ਹੋ ਗਈ, ਜੋੜਿਆਂ 'ਚ ਪਾਈ ਹੋਈ ਸੀ, ਬੱਚੇ ਕੱਢੇ ਨਹੀਂ ਉਹਨੇ ਵੀ, ਨਾ ਅੰਡਾ ਲਾਇਆ। ਹੁਣ ਦਵਾਈ ਚੱਲੀ ਜਾਂਦੀ ਆ। ਜਿਹੜੀਆਂ ਇੱਕ ਬਾਈ ਤੁਸੀਂ ਵੀਡੀਓ ਦੇਖਿਓ ਭਰਾ ਦੀ, ਸੁਖਜਿੰਦਰ ਜੈ ਸਿੰਘ ਵਾਲੇ, ਸੁਖਜਿੰਦਰ ਜੈ ਸਿੰਘ ਵਾਲਾ ਬਾਈ ਹੈ, ਵੱਡਾ ਭਰਾ ਹੀ ਹੈ। ਚਲ ਆਪਾਂ ਬਾਈ ਨੂੰ ਫੇਸ ਟੂ ਫੇਸ ਤਾਂ ਮਿਲੇ ਨਹੀਂ ਨਾ ਕਦੇ, ਆਪਾਂ ਬਾਈ ਦੀ ਇੰਟਰਵਿਊ ਸੁਣੀ ਸੀ। ਉਹ 'ਚ ਬਾਈ ਨੇ ਪੰਜ ਛੇ ਗੋਲੀਆਂ ਦੱਸੀਆਂ ਬਾਈ। ਬਾਈ ਉਹ ਸਾਰੇ ਭਰਾ ਰਲਾ ਕੇ ਵਿੱਚ ਬਾਈ ਐਂ ਕਰਿਓ, ਇਲਾਇਚੀ ਵਗੈਰਾ, ਕਾਲੀ ਮਿਰਚ, ਇਹੋ ਜਿਹਾ ਕੁਛ ਪਾ ਕੇ ਨਾ ਦਵਾਈ 'ਚ, ਉਹ 'ਚ ਰਲਾ ਕੇ ਕੁੱਟ ਕੇ ਗੋਲੀਆਂ ਨੂੰ, ਫੇਰ ਬਾਈ ਉਹ ਕਬੂਤਰਾਂ ਨੂੰ ਦਿਓ, ਉਹ ਵਧੀਆ ਹੈ। ਉਹ ਆਪਾਂ ਵੀ ਬਾਈ ਆਹ ਦੇਖ ਲਓ ਬਣਾਈ ਹੋਈ ਸੀ, ਆਹ ਥੋੜ੍ਹੀ ਰਹਿ ਗਈ, ਸਾਰੀ ਲੱਗ ਗਈ ਦਵਾਈ, ਠੀਕ ਹੈ। ਬਹੁਤ ਫਾਇਦਾ ਬਾਈ ਇਹਦਾ, ਬਹੁਤ ਜ਼ਿਆਦਾ ਸੈੱਟ ਹੋ ਜਾਣਗੇ ਬਈ। ਜੇ ਕਿਸੇ ਕਬੂਤਰ ਭਰਾ ਦੇ ਬਿਮਾਰ ਹੁੰਦੇ ਆ ਨਾ, ਇਹੋ ਜਿਹੜੇ ਬਾਈ ਨੇ ਗੋਲੀਆਂ ਦੱਸੀਆਂ ਜ਼ਰੂਰ ਦਿਓ, ਜਿਵੇਂ ਸਫਰਾਨ, ਟੈਰਾਮੇਸ਼ਨ, ਆਪਣਾ ਲੇ 52 ਦੀਆਂ ਗੋਲੀਆਂ ਅਤੇ ਦੋ ਤਿੰਨ ਗੋਲੀਆਂ ਹੋਰ ਨੇ ਨਾ ਬਈ, ਮੇਰੇ ਹੁਣ ਨਾਂ ਨਹੀਂ ਯਾਦ ਉਹਨਾਂ ਦਾ, ਪਰ ਭਰਾ ਉਹ ਜ਼ਰੂਰ ਦਿਓ ਯਾਰ, ਵਧੀਆ ਫਾਇਦੇਮੰਦ ਨੇ। ਅਤੇ ਰਹੀ ਰਾਜਨ ਵਾਲੇ ਕਬੂਤਰਾਂ ਦੀ ਸ਼ੌਂਕ ਹੈ ਨਾ ਬਈ, ਉਹ ਆਪਾਂ ਦੇਖਦੇ ਹਾਂ, ਕੱਢਦੇ ਹਾਂ ਟਾਈਮ। ਜੇ ਅੱਜ ਸ਼ਾਮ ਨੂੰ ਟਾਈਮ ਲੱਗਿਆ, ਅੱਜ ਸ਼ਾਮ ਨੂੰ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਜਿਵੇਂ ਹੁਣ ਆਹ ਮੂਹਰਲਾ ਕਬੂਤਰ ਹੈ, ਆਹ ਚੀਜ਼ਾਂ ਸੀ ਬਾਈ ਕਈ, ਆਹ ਮੂਹਰਲਾ ਜਿਵੇਂ ਆਹ ਲਾਲ ਛਿੱਟਾਂ ਵਾਲੇ, ਅਤੇ ਇੱਕ ਤੁਹਾਨੂੰ ਇਹਨਾਂ ਦੀ ਅੱਗੇ ਭੈਣ ਦਿਖਾਉਣਾ ਨਾ, ਜਿਵੇਂ ਹੁਣ ਰਾਜਨ ਵਾਲੇ ਹੋਰ ਕੱਢਣੇ, ਇਹ ਰਾਇ ਲਾ ਲਓ, ਜਿਹੇ ਜਿਹੇ ਬਲੱਡ 'ਚ ਪਾਵਾਂਗੇ ਉਹੇ ਜਿਹੀ ਕੱਢਣਗੇ। ਹੁਣ ਜਿਵੇਂ ਆਹ ਬੈਠੀ ਆ, ਉਹ ਬੈਠੀ ਕਬੂਤਰੀ, ਆਹ ਰਾਜਨ ਵਾਲੀ ਹੈ। ਆਹ ਦੇਖ ਲਓ, ਆਹ ਟੋਪੀ ਵਾਲੀ।
ਆ ਬੈਠੀ ਬਈ, ਆ ਰਾਜਨ ਵਾਲੇ ਨੇ। ਆਪਾਂ ਜਿਹੇ ਜਿਹੇ ਪਾਵਾਂਗੇ ਉਹੇ ਜਿਹੇ। ਹੁਣ ਆ ਪਿਓਰ ਹੈ ਜਮਾ ਰਾਜਨ ਵਾਲਿਆਂ ਚੋਂ ਕਬੂਤਰੀ। ਇੱਕ ਇਹ ਹੋ ਗਈ, ਹੋਰ ਵੀ ਦਿਖਾ ਦਿੰਦਾ ਬਈ ਰਾਜਨ ਵਾਲੀ। ਆਹ ਦੇਖੋ, ਆਹ ਬੈਠੀ ਖੱਟੀਆਂ ਦੀ, ਚਿੱਟੀ ਸਫੇਦ ਚਿੱਟੀ ਨੋਕ ਦੀ ਦੋ। ਹੁਣ ਆਹ ਦੇਖ ਲਓ ਬਈ ਤੀਜੀ। ਇਹਨਾਂ ਦਾ ਆਪਾਂ ਅਲੱਗ ਇੱਕ ਦਿਨ ਵੀਡੀਓ ਪਾਵਾਂਗੇ, ਠੀਕ ਹੈ, ਫੇਰ ਦਿਖਾਵਾਂਗੇ ਤੁਹਾਨੂੰ ਰਾਜਨ ਵਾਲੇ ਇਕੱਲੇ, ਠੀਕ ਹੈ ਬਈ। ਤੇ ਭਰਾ ਬਈ ਆਪਦੇ ਕਬੂਤਰਾਂ ਦਾ ਧਿਆਨ ਰੱਖੋ ਸਾਰੇ ਬਈ, ਖੁੱਡਿਆਂ 'ਚ ਸਫਾਈ ਕਰ ਲਓ ਬਈ, ਆਪਦੇ ਖੁੱਡਿਆਂ 'ਚ ਉਹ ਛਿੜਕ ਕੇ ਰੱਖੋ ਕਲੀ ਵਗੈਰਾ, ਠੀਕ ਹੈ। ਤੇ ਉਹ ਟੀਕਾ ਤਾਂ ਲਾਈ ਦਿੱਤਾ ਹੋਣਾ ਨਾ ਬਈ ਸਾਰੇ ਭਰਾਵਾਂ ਨੇ, ਜੇ ਨਹੀਂ ਲਾਇਆ ਬਈ ਕਿਸੇ ਭਰਾ ਨੇ, ਲਸੋਟਾ ਟੀਕਾ ਜ਼ਰੂਰ ਲਾਓ ਬਈ। ਆਹ ਡਰੋਪਰ ਨਾਲ ਉਹਨੂੰ ਰਲਾ ਕੇ ਲਸੋਟੇ ਟੀਕੇ ਨੂੰ, ਤੁਹਾਨੂੰ ਆਪਾਂ ਦੱਸ ਹੀ ਦਿੰਦੇ ਹਾਂ, ਡਰੋਪਰ ਉਹਦੀ ਪਿਆ ਹੋਊਗਾ, ਹੈ ਨਹੀਂ ਯਾਰ, ਪਤਾ ਨਹੀਂ ਇਹ 'ਚ ਪਿਆ ਹੋਇਆ ਯਾਰ, ਆਹ ਪਿਆ। ਬਸ ਇਹ ਜਿਹੇ ਡਰੋਪਰ 'ਚ ਭਰ ਕੇ ਉਹਨੂੰ ਇੱਕ ਕੰਨ 'ਚ ਪਾ ਦਿਓ, ਨਾ ਕੰਨ ਨਹੀਂ, ਨੱਕ ਤੇ ਅੱਖ 'ਚ ਪਾ ਦਿਓ ਬਈ। ਪਰ ਅੱਖ 'ਚ ਆ ਥੋੜ੍ਹਾ ਪਾਇਓ, ਕਈ ਵਾਰ ਨਾ ਕਬੂਤਰਾਂ ਦੀ ਅੱਖ ਵਗ ਜਾਂਦੀ ਹੈ ਬਈ, ਠੀਕ ਹੈ, ਕਦੋਂ ਗਰਮ ਬਹੁਤ ਹੁੰਦਾ ਟੀਕਾ। ਤੇ ਨੱਕ 'ਚ ਤਾਂ ਜ਼ਰੂਰ ਪਾਇਓ, ਅੱਖ ਤੇ ਨੱਕ 'ਚ ਪਾਉਣਾ। ਲੈ ਬਾਈ ਆਪਾਂ ਅਗਲਾ ਤੁਹਾਨੂੰ ਸ਼ੌਂਕ ਲਈ ਵੀਡੀਓ ਪਾ ਰਹੇ ਹਾਂ ਅੱਜ, ਕਰ ਲਓ ਸ਼ੌਂਕ। ਲਾਲ ਚੀਨੇ ਰੱਤੇ, ਉਹ ਬਈ ਤੁਸੀਂ ਬੱਚੇ ਦੇਖੇ ਹੋਣੇ ਆਪਣੀ ਪੁਰਾਣੀਆਂ ਵੀਡੀਓ 'ਚ, ਉਹ ਆ, ਇਹ ਆਪਾਂ ਉਡਾਏ ਵੀ ਨਹੀਂ ਗੇ। ਹੁਣ ਦੇਖੋ ਬੱਚੇ ਦਾ ਰੰਗ ਗੂੜਾ ਰੱਤਾ ਬਣ ਗਿਆ ਨਾ ਬਈ। ਇਹਦਾ ਭਾਈ ਦਿਖਾਵਾਂ ਬਈ, ਇੱਕ ਹੋਰ ਸੀ ਲਾਲ ਛਿੱਟਾਂ ਵਾਲਾ, ਇਹ ਉਹ ਬੈਠਾ ਜਿਹੜਾ ਲੜੀ ਜਾਂਦਾ ਪਰਲਾ ਬੱਚਾ, ਤੇ ਆ ਇਹਦਾ ਭਾਈ ਆ ਸਕਾ ਲਾਲ ਚੀਨਾ। ਇਹੋ ਜਿਹੇ ਕੱਢਦੇ ਬਈ ਆਪਣੇ ਕੋਲ ਤਾਂ ਰਾਜਨ ਵਾਲਾ ਬਲੱਡ। ਲਾਲ ਰੱਤੇ ਵੀ ਕੱਢਦਾ ਮੇਰੇ ਕੋਲ, ਪਿਛਲੀ ਵਾਰ ਵੀ ਕਾਲਖੇ ਵੀ ਕੱਢੇ ਨੇ, ਪਰ ਉਹ ਕੋਈ ਗਲਤੀ ਕਰਕੇ ਘਰੋਂ ਭਜਾ ਲਏ। ਇੱਕ ਆਪਾਂ ਭਰਾ ਨੂੰ, ਆਪਣੇ ਉਸਤਾਦ ਲਾ ਲਓ ਜਾਂ ਵੱਡਾ ਭਾਈ ਲਾ ਲਓ, ਉਹਨੂੰ ਦੇਤੇ ਸੀ ਨਾ ਇੱਕ ਕਬੂਤਰੀ ਦਾ, ਇੱਕ ਵੱਡੇ ਭਰਾ ਤੋਂ ਘਰੋਂ ਹਿੱਲ ਗਈ ਸੀ ਨਾ, ਘਰੋਂ ਹਿੱਲ ਗਈ ਕਬੂਤਰੀ, ਉਹ ਵੀ ਐਂ ਲਾ ਲਓ ਬਾਹਲਾ ਜ਼ੋਰ ਲਾਈ ਜਾਂਦੀ ਸੀ, ਤਾਰੀ ਹੈ ਨਹੀਂ, ਘਰੋਂ ਹਿੱਲ ਗਈ। ਗਰਮ ਹੈ ਪਰ ਬਈ ਜਿਹੜਾ ਰਾਜਨ ਵਾਲਾ ਬਲੱਡ ਹੈ ਤੇ ਖੜਨ ਵਾਲਾ ਵੀ ਹੈ, ਜਿੱਥੇ ਖੜ੍ਹ ਗਿਆ ਖੜ੍ਹ ਗਿਆ। ਰਾਜਨ ਬਲੱਡ ਦਾ ਆਹ ਕੰਮ ਹੈ, ਚੰਗਾ ਬਹੁਤ ਹੈ ਬਲੱਡ, ਠੀਕ ਹੈ। ਪਰ ਯਾਰ ਜਿੱਥੇ ਤੱਕ ਮੇਰੀ ਸੋਚਣੀ ਆ ਨਾ ਬਈ, ਰਾਜਨ ਬਲੱਡ 'ਚ ਕਾਲ ਅੱਖੇ ਪਾਓ ਯਾਰ ਜਿੰਨੇ ਹੁੰਦੇ ਆ ਨਾ, ਜਿਹੜੇ ਵੀ ਭਰਾ ਕੋਲ ਹੈ। ਹੁਣ ਇਸ ਵਾਰ ਆਪਾਂ ਜੋੜੀਆਂ ਲਾਵਾਂਗੇ ਨਾ, ਮਦੀ ਹੁਣ ਮੈਂ ਜੋੜੀ ਲਾ ਰੱਖੀ ਹੈ, ਤੁਹਾਨੂੰ ਇੱਕ ਦਿਖਾਈ ਦਿੰਦਾ ਨਾ। ਆਪਣਾ ਉਹ ਵੀ ਖੁੱਡਾ ਖਾਲੀ ਹੈ, ਆ ਵੀ ਖਾਲੀ ਹੈ ਨਾ, ਤੁਹਾਨੂੰ ਖੁੱਡਾ ਦਿਖਾਉਣੇ ਆਪਾਂ। ਇਹ 'ਚ ਆਪਾਂ ਕਣਕ ਇਹਨਾਂ ਥੱਲੇ ਪਾਉਣੇ ਆ, ਕੱਲੀ ਆਹ ਜੋੜਾ ਲਾਇਆ, ਦੇਖ ਲਓ ਬਈ, ਗੁਰਦੇਵ ਵਾਲਿਆਂ ਦਾ ਇੱਕ ਜੋੜਾ ਲਾਇਆ ਇਹ ਆਪਾਂ ਹੁਣ ਇਸ ਵਾਰੀ, ਠੀਕ ਹੈ। ਇਹ ਲਿਬੜਿਆ ਕੀ ਲਾਈ ਬੈਠਾ ਮੂੰਹ ਤੇ।
ਕੱਲਾ ਹੀ ਜੋੜਾ ਲਾਇਆ ਆਪਾਂ ਬਈ, ਹੋਰ ਕੋਈ ਜੋੜਾ ਨਹੀਂ ਲਾਇਆ। ਕੀ ਸੀ, ਇੱਕ ਮਿੰਟ ਭਰਾ। ਠੀਕ ਹੈ, ਆਹ ਕਬੂਤਰ ਨਾਲ ਆਹ ਕਬੂਤਰੀ ਲਾਈ ਹੈ ਵੱਡੀ। ਇਹ ਗੁਰਦੇਵ ਵਾਲਿਆਂ ਦਾ ਜੋੜਾ ਲਾਇਆ ਇੱਕ, ਇਹ ਆਪਾਂ ਬੱਚੇ ਲੈਣੇ ਆ। ਠੀਕ ਹੈ ਨਾ, ਇਹ ਹੁਣ ਬੱਚੇ ਕਢਾਵਾਂਗੇ, ਤੁਹਾਨੂੰ ਬੱਚਿਆਂ ਦਾ ਵੀ ਸ਼ੌਂਕ ਕਰਾਵਾਂਗੇ ਨਾ ਜਦੋਂ ਕੱਢ ਲਏ। ਹੁਣ ਇਹ 'ਚ ਆਪਣੇ ਦੋ ਜੋੜੇ ਲੱਗੇ ਹੋਏ ਆ, ਇਹ 'ਚ ਇੱਕ ਤਾਂ ਰਾਜਨ ਵਾਲਿਆਂ ਦਾ ਲੱਗਿਆ ਹੋਇਆ, ਇੱਕ ਆਪਣੇ ਕੋਲ ਨੀਲੇ ਦਾ ਲੱਗਿਆ। ਇਹਦਾ ਕਾਹਤੋਂ ਮਾਂ ਪਿਓ ਆਪਣੇ ਕੋਲ ਸੇਲ ਹੋ ਗਿਆ ਸੀ ਨਾ ਕਬੂਤਰ ਦਾ, ਇਹਦਾ ਪਿਓ ਜਮਾਂ ਨੀਲਾ ਸੀ। ਇਹ ਹੁਣ ਆਪਾਂ ਕੋਲ ਲਾ ਰੱਖਿਆ ਇਸ ਵਾਰ। ਉਹ ਦੇਖ ਲਓ ਬਈ, ਚਿੱਟਾ ਬੱਚਾ ਕੱਢਿਆ ਨੀਲੇ ਕਬੂਤਰ ਨੇ। ਅਲੱਗ-ਅਲੱਗ ਰੰਗ ਕੱਢਣਗੇ ਬਈ। ਹੁਣ ਇਹਨਾਂ ਕਬੂਤਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਬੈਠੀ ਹੈ ਇਹਦੇ ਨਾਲ, ਆਹ ਇਹਦੇ ਨਾਲ ਕਬੂਤਰੀ ਲੱਗੀ ਹੋਈ ਹੈ ਖੱਟੀਆਂ ਦੀ। ਹੁਣ ਤੁਹਾਨੂੰ ਰਾਜਨ ਵਾਲਾ ਜੋੜਾ ਦਿਖਾਉਂਦਾ, ਉਹਦੇ ਬੱਚਿਆਂ ਦਾ ਵੀ ਸ਼ੌਂਕ ਕਰਾ ਦਿੰਦਾ। ਹੁਣ ਆਹ ਆਪਣਾ ਵੱਡਾ ਕਬੂਤਰ ਆ ਰਾਜਨ ਵਾਲਾ, ਆਹ ਦੇਖ ਲਓ, ਇਹ ਨੇ ਰਾਜਨ ਵਾਲੇ ਬਈ। ਆਪਾਂ ਪਾਈ ਹੋਈ ਕਬੂਤਰੀ ਦਿਖਾਵਾਂ ਬਈ, ਤੁਸੀਂ ਆਖੋਗੇ ਯਾਰ ਇਹੋ ਜਿਹੇ ਕਬੂਤਰ ਰਾਜਨ ਵਾਲੇ ਕਬੂਤਰ ਨਾਲ ਕਿਹੋ ਜਿਹੀ ਕਬੂਤਰੀ ਪਾਈ ਹੈ ਨਾ। ਆਹ ਕਬੂਤਰੀ ਦਾ ਕਰੋ ਸ਼ੌਂਕ ਬਈ। ਲੈ ਬਈ, ਆਹ ਜੋੜਾ ਲਾਇਆ ਸੀ, ਕਰੋ। ਸੇਲ ਨਹੀਂ ਹੈਗਾ ਬਈ, ਕੋਈ ਫੋਨ ਕਰਕੇ ਕਰਨ ਲੱਗ ਜਾ ਬਈ ਦੇ ਦਿਓ, ਸੇਲ ਨਹੀਂ ਹੈਗਾ। ਇਹ ਕਬੂਤਰੀ ਦਾ ਕਰੋ ਸ਼ੌਂਕ। ਆਹ ਜੋੜਾ ਲੱਗਿਆ ਹੋਇਆ ਰਾਜਨ ਵਾਲਿਆਂ ਦਾ, ਕੱਦ ਕਾਠ ਦੇਖ ਲਓ। ਇਹ ਆਪਾਂ ਤਾਂ ਛੱਡ ਰੱਖਿਆ ਹਾਲੇ, ਇਹਦੇ ਦੋ ਬੱਚੇ ਆਪਾਂ ਕਢਾ ਲਏ। ਤੇ ਬੱਚੇ ਇਹ 'ਚ ਹੈ ਨਹੀਂ ਨਾ ਇਹ 'ਚ। ਫਿਰ ਤੁਹਾਨੂੰ ਬੱਚਿਆਂ ਦਾ ਵੀ ਸ਼ੌਂਕ ਆਉਣਾ। ਆਹ ਦੇਖੋ, ਆਹ ਕੱਢੇ ਬਈ, ਇੱਕ ਦੇ ਇੱਕ ਕਾਲੀ ਹਿੱਕ ਹੈ, ਇੱਕ ਜਮਾ ਚਿੱਟਾ ਸਫੇਦ ਹੈ। ਜਿਹੜਾ ਕਾਲੀ ਹਿੱਕ ਵਾਲਾ ਉਹਦਾ ਉਹਦੀ ਮਾਂ ਤੇ ਵਗ ਗਿਆ ਨਾ, ਉਹ ਕਾਲੀ ਨੋਕ ਵਾਲੀ ਦੇ, ਕਾਲ ਅੱਖੇ ਦੇ। ਤੇ ਜਿਹੜਾ ਕਬੂਤਰ ਆ ਪਿੱਛੇ ਬੱਚਾ ਇਹ ਰਾਜਨ ਵਾਲਾ ਆਪ। ਮੈਂ ਤੁਹਾਨੂੰ ਬੱਚਿਆਂ ਦਾ ਵੀ ਕਰਾ ਦਿੰਦਾ ਸ਼ੌਂਕ। ਬੱਚੇ ਦੇਖੋ, ਕੋੜ ਹੱਥ ਵੀ ਨੀ ਲੱਗਣ ਦਿੱਤਾ ਇਹਨੇ। ਇਹ ਆ ਰਾਜਨ ਵਾਲੀ। ਮੂਹਰੇ ਪੈਰ ਦੇਖੋ ਬਈ, ਸੂ ਦੀ ਮੌਜ ਆ ਹਲਕੀ ਹਲਕੀ। ਇਹੋ ਜਿਹੇ ਬੱਚੇ ਕੱਢਦੇ ਆ ਬਈ ਆਪਣੇ ਕੋਲ ਤਾਂ ਸਾਰੇ। ਇਸ ਵਾਰ, ਪਿਛਲੀ ਵਾਰ ਤਾਂ ਬੱਚੇ ਨਹੀਂ ਬਚੇ ਆਪਣੇ ਕੋਲ। ਆਹੀ ਦੋ ਆ ਦੇ ਕੋਲ, ਕਾਲੀ ਹਿੱਕ ਹੈ ਇਹਦੀ। ਬਲਰ ਹੋ ਗਿਆ ਕੈਮਰਾ। ਆ ਦੇਖੋ, ਕੰਨੀਆਂ ਦੇਖ ਲਓ, ਕਾਲ ਗੰਤਾ ਕਾਹਦਾ ਕਬੂਤਰ ਹੀ ਹੈ ਨਾ, ਕਾਲ ਗੰਤੀ ਪਿੱਛੋਂ ਕਾਲ ਪੁੱਛਾ ਕੱਢਿਆ ਬਈ। ਇਹਨਾਂ ਦਾ ਭਾਈ ਬਈ ਲੁਧਿਆਣੇ ਤੋਂ ਬੰਦੇ ਆਏ ਸੀ, ਆਪਾਂ ਨੂੰ ਗਿਫਟ ਕਰਤਾ ਸੀ ਇੱਕ ਪਿਛਲੀ ਝੋਲੀ ਦਾ। ਇਸ ਵਾਰ ਉਹ ਇੱਕ ਬਾਈ ਭਾਈ ਆਪਣੇ ਕੋਲ ਮਰ ਗਏ, ਇੱਕ ਉਹਨਾਂ ਨੂੰ ਦੇ ਤਾ ਗਿਫਟ ਨੀਲਾ ਵਾ ਆਪਾਂ। ਉਹਨਾਂ ਆਪਾਂ ਨੂੰ ਕੁਛ ਨਹੀਂ ਦੱਸਿਆ ਕਿਵੇਂ ਉੱਡਿਆ ਕਿਵੇਂ ਨਾ ਬਈ, ਪਤਾ ਨਹੀਂ ਰੋਕ ਲਿਆ ਨਾ ਅਗਲੇ ਨੇ। ਹੁਣ ਆਪਾਂ ਦੋ ਬੱਚੇ ਉਡਾਵਾਂਗੇ ਇਸ ਵਾਰ।
ਚਾ ਬਈ ਦੀਵਾਲੀ ਦੇ ਨਾਲ ਮੁਬਾਰਕਾਂ, ਦੀਵਾਲੀ ਆਉਣ ਵਾਲੀ ਆ ਨਾ ਹੁਣ, ਆਪਾਂ ਐਡਵਾਂਸ 'ਚ ਵੀ ਦੇਤੀ ਤੇ ਦੀਵਾਲੀ ਦੇ ਮੌਕੇ 'ਤੇ, ਦੀਵਾਲੀ ਵਾਲੇ ਦਿਨ ਹੀ ਬਈ ਆਪਾਂ ਰਾਜਨ ਵਾਲੇ ਜੋੜਿਆਂ ਦਾ ਆਪਾਂ ਨੂੰ ਸ਼ੌਂਕ ਕਰਾਵਾਂਗੇ ਆਪਾਂ ਤੁਹਾਨੂੰ, ਠੀਕ ਹੈ ਨਾ। ਪਿਓਰ ਦਾ ਕਰਾ ਦਈਏ ਜਾਂ ਜਿਹੜੇ ਆਪਣੇ ਕੋਲ ਪੀਰ ਗੋਟੀਆਂ ਵਾਲੇ ਤੇ ਰਾਜਨ ਵਾਲੇ ਜਾਂ ਉਹਨਾਂ ਦਾ ਕਰਾ ਦਈਏ, ਠੀਕ ਹੈ। ਇੱਕ ਜੋੜੇ ਦਾ ਆਪਾਂ ਜ਼ਰੂਰ ਸ਼ੌਂਕ ਕਰਾਵਾਂਗੇ ਯਾਰ ਬਾਈ, ਜਾਂ ਦੋ ਜੋੜਿਆਂ ਦਾ। ਆਪਣੇ ਕੋਲ ਰਾਜਨ ਵਾਲੇ ਇਸ ਟਾਈਮ ਚਾਰ ਤਰ੍ਹਾਂ ਦੇ ਆ, ਠੀਕ ਹੈ ਨਾ ਭਰਾ। ਦੋ ਜੋੜਿਆਂ ਦਾ ਦੀਵਾਲੀ ਦੇ ਜ਼ਰੂਰ ਆਪਾਂ ਸ਼ੌਂਕ ਕਰਾਵਾਂਗੇ ਯਾਰ, ਠੀਕ ਹੈ, ਸਾਰੇ ਭਰਾਵਾਂ ਨੂੰ। ਤੇ ਇੱਕ ਬਾਈ ਗੱਲ ਹੋਰ ਰਹੀ ਵਿੱਚ, ਇੱਕ ਭਰਾ ਆਪਾਂ ਨੂੰ ਆਖਿਆ ਸੀ ਪਾਗਲ ਨਾ, ਉਹ ਜਿਹੜੀ ਆਪਾਂ ਸੇਲ 'ਤੇ ਵੀਡੀਓ ਪਾਈ ਹੋਈ ਹੈ। ਯਾਰ ਦੇਖ ਭਰਾ, ਆਪਣੇ ਇਹ ਕਬੂਤਰ ਨਹੀਂ ਹੈਗੇ ਨਾ, ਜਿਹਦੇ ਹੈਗੇ ਆ ਉਹ ਬਾਈ ਨੇ ਆਪਦਾ ਰੇਟ ਆਖਿਆ, ਤੂੰ ਲੈਣਾ ਭਰਾ ਲੈ, ਨਹੀਂ ਲੈਣੇ ਨਾ ਲੈ, ਠੀਕ ਨਾ। ਪਾਗਲ ਵਾਲੀ ਤਾਂ ਕੋਈ ਗੱਲ ਹੀ ਨਹੀਂ ਨਾ ਭਰਾ। ਇਹ ਤਾਂ ਉਹਨੂੰ ਪੁੱਛ ਜਿਹਨੇ ਲੈਤੇ ਆ 1.5 ਲੱਖ, ਤੂੰ ਲਾ ਕੇ ਦੇਖ, ਤੈਨੂੰ ਪਤਾ ਲੱਗੇ ਪੈਸਿਆਂ ਦਾ ਮੁੱਲ। ਅਗਲੇ ਨੇ ਲਾਇਆ, ਅਗਲੇ ਨੇ ਉਸ ਹਿਸਾਬ ਨਾਲ ਆਪਦੇ ਕਬੂਤਰਾਂ ਦਾ ਰੇਟ ਆਖਿਆ ਨਾ, 1.5 ਲੱਖ ਕੋਈ ਲਾ ਸਕਦਾ ਬਾਈ, ਠੀਕ ਆ। ਉਸ ਟਾਈਮਾਂ 'ਚ 2005, 6, 7, 8 ਦੀਆਂ ਗੱਲਾਂ 'ਚ 1.5 ਲੱਖ ਦੇ ਅੱਠ ਕਬੂਤਰ ਲੈਣੇ ਕੋਈ ਸੌਖੀ ਗੱਲ ਨਹੀਂ ਹੈਗੀ, ਠੀਕ ਹੈ। ਨਹੀਂ ਪਤਾ ਉਹ ਤੋਂ ਆਏ ਹੁਣ 2010 ਇਸ ਟਾਈਮ ਦੀ ਗੱਲ ਹੋਈ, ਆਪਾਂ ਨੂੰ ਪੱਕਾ ਵੀ ਨਹੀਂ ਪਤਾ। ਅਗਲਾ ਕਹਿ ਤਾਂ ਦਿੰਦਾ ਨਾ ਕਿ ਬਈ ਇਹ ਸਾਡੇ ਕਬੂਤਰ ਆ ਬੈਠੇ, ਪਹਿਲਾਂ ਮੁੱਲ ਲੈ ਕੇ ਦੇਖੋ ਜਿਹੜੇ ਚੀਜ਼ ਅਗਲੇ ਨੇ ਬਣਾਈ ਹੈ ਜਿੱਥੋਂ। ਜਾਂ ਕੋਈ ਭਰਾ ਤਾਂ ਹੁੰਦਾ ਚੱਲ ਆਪਾਂ ਨੂੰ ਪਿਆਰ ਤੌਰ 'ਤੇ ਗਿਫਟ ਦੇ ਦਿੰਦਾ ਨਾ, ਜਿਹਨੇ ਆਪ ਇੰਨੇ ਟਾਈਮ ਦੇ ਰੱਖਿਆ ਉਹਨੂੰ ਪਤਾ ਕਰਕੇ ਦੇਖੋ ਨਾ ਕਿੰਨਾ ਉਹਨੇ ਦਾਣਾ ਪਾਣੀ ਪਾਇਆ, ਖੁਰਾਕ ਪਾਈ ਹੈ, ਕਿਵੇਂ ਸਾਂਭੇ ਨੇ ਨਾ। ਪੁਰਾਣੇ ਕਬੂਤਰ ਤਾਂ ਊਂ ਹੀ ਨਹੀਂ ਮਿਲਦੇ ਯਾਰ। ਹੁਣ ਆਪਣੇ ਜਿਹੜੇ ਬਜ਼ੁਰਗ ਹੋਏ ਨੇ ਪੁਰਾਣੇ ਕਬੂਤਰਬਾਜੀ 'ਚ, ਉਹਨਾਂ ਦੇ ਕਬੂਤਰ ਹੁਣ ਜਿਨ੍ਹਾਂ ਨੇ ਜਿਵੇਂ ਹੁਣ ਉਹ ਮੇਰੇ ਹਿਸਾਬ 'ਚ ਚੱਠਾ ਬਾਈ ਹੈ ਨਾ, ਆਪਾਂ ਨਾਂ ਹੀ ਸੁਣਿਆ, ਆਪਾਂ ਰਿਕਾਰਡਿੰਗ ਸੁਣੀ ਆ ਬਾਈ, ਉਹ ਵੀਡੀਓ ਵਗੈਰਾ ਦੇਖੀ ਹੈ। ਜਿਵੇਂ ਆਪਾਂ ਗੱਗਾ ਰਾਏ ਸਰ ਭਰਾ ਆਪਣਾ ਵੱਡਾ, ਉਹਦੀ ਜਿਵੇਂ ਆਪਾਂ ਵੀਡੀਓ ਦੇਖ ਲੈਂਦੇ ਹਾਂ ਸਾਰੇ ਬਾਈ, ਜਾਂ ਜਿਵੇਂ ਹੁਣ ਸਟਾਰ ਵਾਲਾ ਹੋ ਗਿਆ ਬਾਈ, ਠੀਕ ਹੈ, ਜਿਹਦਾ ਚੈਨਲ ਹੈ ਸਟਾਰ। ਅਤੇ ਹੋਰ ਵੀ ਭਰਾ ਹੈ ਜਿਵੇਂ ਆਪਣੇ ਉਹਦੇ ਸਾਡੇ ਹੈਗਾ ਏਰੀਏ 'ਚ ਹੀ ਰਾਏਪੁਰ ਵਾਲਾ ਮੁੰਡਾ, ਜਾਨਵਰ ਮਹਿਕਮੇ ਵਾਲਾ ਹੋ ਗਿਆ। ਕਾਫੀ ਨੇ ਯਾਰ ਵਧੀਆ ਮੁੰਡੇ ਜਿਹੜੇ ਵੀਡੀਓ ਕਰਦੇ, ਇੰਟਰਵਿਊ ਕਰਦੇ ਹੈਗੇ, ਜਿਵੇਂ ਗਿੱਲ ਹੋ ਗਿਆ 911 ਵਾਲਾ, ਜਿਹੜੇ ਲੋਕਾਂ ਨੂੰ ਜਾਣਕਾਰੀ ਦਿੰਦੇ ਆ ਨਾ, ਕੋਈ ਐ ਨਹੀਂ ਹੈਗੇ ਖਾਂਦੇ ਆ ਵਿੱਚੋਂ। ਸਾਡਾ ਕਿਹੜਾ ਕੰਮ ਆ ਬਈ ਅਸੀਂ ਵਿੱਚੋਂ ਖਾਣਾ ਯਾਰ, ਕਿ ਤੁਹਾਨੂੰ ਚੀਜ਼ ਦਵਾਉਣੀ ਹੈ। ਇੱਕ ਤਾਂ ਹੋਏ ਕਿ ਹਾਂ ਯਾਰ ਤੂੰ ਚੀਜ਼ ਦਵਾ ਰਿਹਾ ਕਿ ਵਿੱਚੋਂ ਪੈਸੇ ਖਾਏਗਾ ਨਾ, ਕਿਸੇ ਦਾ ਕੋਈ ਨਹੀਂ ਹੁੰਦਾ। ਹੁਣ ਆਪਾਂ ਸਿੱਧਾ ਤੁਹਾਨੂੰ ਨੰਬਰ ਦੇ ਦਿੰਦੇ, ਮੈਨੂੰ ਕਿਹੜਾ ਬਾਈ ਵਿੱਚ ਉਹ ਆ ਕੋਈ ਆਪਣਾ ਕੋਈ ਅਗਲੇ ਨਾਲ ਕਮਿਸ਼ਨ ਹੈ, ਅਗਲੇ ਨੇ ਚੀਜ਼ ਆਪਦੀ ਸੇਲ ਕਰਨੀ, ਆਪਾਂ ਤੁਹਾਨੂੰ ਵੀਡੀਓ ਪਾਤੀ ਨਾ।
ਜੇ ਕਿਸੇ ਭਰਾ ਨੇ ਉਹ ਆਪਣਾ ਕੋਈ, ਜੇ ਕੋਈ ਹੁਣ ਭਰਾ ਸੱਦੂ ਕਿ ਬਾਈ ਆਪਾਂ ਕਬੂਤਰ ਸੇਲ ਕਰਨੇ, ਆਪਾਂ ਅਗਲੇ ਦੀ ਵੀਡੀਓ ਬਣਾ ਕੇ ਪਾ ਦਾਂਗੇ ਨਾ, ਠੀਕ ਹੈ। ਵੱਧ ਤੋਂ ਵੱਧ ਤੁਸੀਂ ਮੈਨੂੰ ਲਾ ਲਓਗੇ ਜਾਂ ਅਗਲੇ ਦਾ ਆਪਾਂ ਨੰਬਰ ਪਾ ਦਾਂਗੇ। ਕਦੋਂ ਇਹ ਤਾਂ ਚੱਲ ਮੇਰਾ ਆਪਦਾ ਹੀ ਆਪਣਾ ਘਰ ਵਾਲੀ ਗੱਲ ਹੈ ਨਾ, ਜਿਹਦੇ ਕੋਲ ਕਬੂਤਰ ਨੇ, ਆਪਾਂ ਆਪ ਤਾਂ ਨੰਬਰ ਨਹੀਂ ਪਾਇਆ ਬਾਈ ਦਾ, ਆਪਾਂ ਆਪ ਦਾ ਨੰਬਰ ਹੀ ਆਪਣਾ ਹੈਗਾ ਉਹ 'ਤੇ ਸਿੱਧਾ। ਚੀਜ਼ ਅਗਲੇ ਦੀ, ਅਗਲੇ ਨੇ ਉਹਦੇ ਵਿੱਚ ਰਿਕਾਰਡਿੰਗ ਦੇ ਵਿੱਚ ਬੋਲੀ ਜਾਂਦਾ ਨਾ ਵੀਡੀਓ ਦੇ ਵਿੱਚ ਆਪ ਹੀ ਉਹ ਬਾਈ ਕਿ ਆਪਾਂ 30 ਲੱਖ ਦੇ 30,000 ਦਾ ਜੋੜਾ ਦੇਣਾ, ਜਿੰਨੇ ਦਾ ਵੀ, ਕੋਈ ਆਪਣੀ ਚੀਜ਼ ਨਹੀਂ ਹੈਗੀ ਕਿ ਆਪਾਂ ਵਿੱਚੋਂ ਖਾਵਾਂਗੇ। ਤਾਂ ਹੀ ਕਹਿਣਾ ਭਰਾ ਬਿਨਾਂ ਗੱਲ ਤੋਂ ਚੱਲ ਹਾਂ ਕਮੈਂਟ ਕਰਨ ਦਾ ਬਈ ਤੇਰਾ ਹੱਕ ਵੀ ਹੈ ਨਾ, ਜਿਹਨੇ ਵੀ ਆਪਾਂ ਨੂੰ ਪਾਗਲ ਆਖਤਾ, ਚੱਲ ਆਪਾਂ ਗੁੱਸਾ ਨਹੀਂ ਕਰਦੇ, ਕੀ ਪਤਾ ਆਪਣੇ ਤੋਂ ਵੱਡਾ ਦੇ ਛੋਟਾ ਗਾ, ਪਰ ਇੱਕ ਤਰੀਕਾ ਹੁੰਦਾ ਯਾਰ ਗੱਲ ਕਰਨ ਦਾ ਭਰਾ। ਮੈਂ ਕਮੈਂਟ ਕਰਨ ਦਾ, ਆਪਾਂ ਹੁਣ ਕਿਸੇ ਭਰਾ ਨੂੰ ਕਮੈਂਟ ਕਰਦੇ ਹਾਂ, ਚੰਗੀ ਤਰ੍ਹਾਂ ਕਰਦੇ ਹਾਂ ਨਾ, ਇੱਜ਼ਤ ਕਰਦੇ ਹਾਂ ਸਾਰਿਆਂ ਦੀ ਕਿ ਆ ਆਪਣਾ ਵੱਡਾ ਹੋਏ ਜਾਂ ਸੀਨੀਅਰ ਹੋਏ, ਆਪਣੇ ਤੋਂ ਛੋਟਾ ਹੋਏ, ਆਪਾਂ ਪਿਆਰ ਨਾਲ ਗੱਲ ਕਰਦੇ ਹਾਂ। ਪਰ ਆਹ ਪਾਗਲ ਵਾਲੀ ਤਾਂ ਕੋਈ ਗੱਲ ਹੀ ਨਹੀਂ ਨਾ ਜਾਣ। ਚੱਲ ਬਾਈ ਕੋਈ ਗੱਲ ਨਹੀਂ, ਆਪਾਂ ਜਿਹੜਾ ਵੀ ਭਰਾ ਸੀ ਆਪਾਂ ਗੁੱਸਾ ਨਹੀਂ ਕੀਤਾ ਉਹਦੀ ਗੱਲ ਦਾ, ਪਰ ਆਪਾਂ ਅੱਜ ਆਪਾਂ ਵੀਡੀਓ ਬਣਾ ਰਹੇ ਸੀ, ਚੱਲ ਆਪਾਂ ਯਾਰ ਗੱਲ ਕਰਨ ਦਾ ਆਪਣਾ ਵਧੀਆ ਉਹ ਆਪਾਂ ਕਹਿ ਤਾ ਯਾਰ, ਆਪਣਾ ਦਿਲ 'ਚ ਨਹੀਂ ਰਹੀ ਗੱਲ। ਆਪਾਂ ਐ ਨਹੀਂ ਹੈਗੇ ਕਿ ਆਪਾਂ ਦਿਲ 'ਤੇ ਮੂੰਹ 'ਤੇ ਕੁਛ ਅਤੇ ਪਿੱਠ ਪਿੱਛੇ ਕੁਛ ਹੋਰ। ਅਤੇ ਇੱਕ ਭਰਾ ਦਾ ਆਇਆ ਸੀ ਮੈਸੇਜ ਕਿ ਬਈ ਤੁਸੀਂ ਕਿਹੜੀਆਂ ਬਾਜ਼ੀਆਂ ਜਿੱਤੇ ਹੋ ਨਾ। ਬਾਜ਼ੀਆਂ ਤਾਂ ਬਈ ਯਾਰ ਵੱਡੇ ਵੱਡੇ ਪਲੇਅਰ ਹਾਰ ਜਾਂਦੇ ਆ, ਚੱਲ ਸਾਡਾ ਤਾਂ ਹਜੇ ਐਂ ਲਾ ਲਓ ਅਸੀਂ ਵੀ ਕਿੰਨੀ ਉਮਰ ਹੋ ਗਈ, 15-20 ਸਾਲ ਤਾਂ ਸਾਨੂੰ ਹੀ ਹੋ ਗਏ ਕਬੂਤਰ ਆਪਦੇ ਨੂੰ ਨਾ। ਕੱਲ੍ਹ ਮੇਰੇ ਭਰਾ ਨੂੰ 15 ਸਾਲ ਤਾਂ ਆਰਮੀ 'ਚ ਹੀ ਹੋ ਗਏ ਵੱਡੇ ਨੂੰ, ਠੀਕ ਹੈ। ਅਤੇ ਕੌਣ ਛੱਡ ਲੂ ਬਈ ਬਾਜ਼ੀਆਂ। ਅਤੇ ਮੇਰੀ ਉਮਰ ਆਪਦੀ ਵੀ ਹਜੇ ਛੋਟੀ ਹੈ, ਮੈਂ ਕੀ ਉਮਰ ਦੱਸਾਂ ਆਪਦੀ, ਠੀਕ ਹੈ। ਮੈਨੂੰ ਕਿਹੜਾ ਇੰਨਾ ਹੈਗਾ ਸ਼ੌਂਕ ਹੈਗਾ, ਪਰ ਬਾਜ਼ੀਆਂ ਬਈ ਨਹੀਂ ਹੁੰਦਾ, ਅਫੋਰਡ ਨਹੀਂ ਹੁੰਦਾ, ਕਿਹੜਾ ਮਿਹਨਤ ਕਰਦਾ ਨਾ ਇੰਨਾ। ਹੁਣ ਮੈਂ ਵੀ ਆਪਦਾ ਪਹਿਲਾਂ ਗੌਰਮੈਂਟ ਜੋਬ ਦਾ ਦੇਖ ਰਿਹਾ ਕਿ ਮੈਨੂੰ ਗੌਰਮੈਂਟ ਜੋਬ ਮਿਲ ਜੇ। ਇਹ ਸ਼ੌਂਕ ਹੈ ਜਿਹੜਾ ਮੇਰੇ ਭਰਾ ਦਾ। ਚੱਲ ਆਪਾਂ ਨੂੰ ਐ ਸ਼ੌਂਕ ਹੈ, ਚੱਲ ਆਪਾਂ ਵੀਡੀਓ ਵਗੈਰਾ ਪਾ ਦਿੰਦੇ ਹਾਂ, ਭਰਾਵਾਂ ਦਾ ਸ਼ੌਂਕ ਕਰਾ ਦਿੰਦੇ ਹਾਂ ਕਿ ਯਾਰ ਆਪਣੇ ਕੋਲ ਆਹ ਚੀਜ਼ ਬੈਠੀ ਹੈ, ਭਰਾ ਆਪਣੇ ਵੀਡੀਓ ਦੇਖਦੇ ਨੇ, ਕੋਈ ਬਾਹਰੋਂ ਦੇਖਦਾ ਭਰਾ, ਕੋਈ ਲੋਕਲ ਦੇਖਦਾ, ਕੋਈ ਪੰਜਾਬ 'ਚ ਦੇਖਦਾ, ਮਾਨਸਾ 'ਚ ਦੇਖਦਾ, ਸਾਰੇ ਏਰੀਏ 'ਚ ਦੇਖਦਾ ਭਰਾ, ਸਾਰੇ ਇੰਡੀਆ 'ਚ ਦੇਖਦਾ, ਕੈਨੇਡਾ 'ਚੋਂ ਦੇਖਦੇ, ਕੋਈ ਕਿੱਥੋਂ ਦੇਖਦਾ ਨਾ, ਪਾਕਿਸਤਾਨ 'ਚੋਂ ਦੇਖਦੇ, ਸਾਰੇ ਯਾਰ ਦੇਖਦੇ ਆ ਭਰਾ ਵੀਡੀਓ ਵਗੈਰਾ ਨਾ। ਆਪਾਂ ਕਿਸੇ ਨੂੰ ਮਾੜਾ ਚੰਗਾ ਤਾਂ ਕੱਖ ਨਾ ਆਪਾਂ ਨੂੰ ਕਹਿਣ ਦੀ ਲੋੜ ਆ ਨਾ ਬਈ, ਇਕੱਲਾ ਸ਼ੌਂਕ ਹੈ ਨਾ ਆਪਾਂ ਨੂੰ ਕੋਈ ਐ ਕੋਈ ਬਾਜੀ ਜਿੱਤਣ ਦਾ ਕੋਈ ਹਾਰਨ ਦਾ ਨਾ। ਆਪਾਂ ਛੱਡਦੇ ਹਾਂ ਇਸ ਆਪਾਂ ਪਿਛਲੇ ਸੀਜ਼ਨ ਨੂੰ ਆਪਾਂ ਆਹ ਟੱਪਿਆ, ਹੁਣ ਪੰਜ ਬਾਜ਼ੀਆਂ ਛੱਡੀਆਂ ਬਈ, ਠੀਕ ਹੈ। ਪੰਜਾਂ 'ਚੋਂ ਆਪਣੇ ਦੋ ਕਬੂਤਰੀਆਂ, ਇਹ ਦੋ ਇੱਕ ਕਬੂਤਰੀ ਬਹਿ ਗਈ ਆਪਾਂ ਨੇ 5-13 'ਤੇ, ਇੱਕ ਆਪਣੀ 6 ਵਜੇ ਸ਼ਾਮਲ ਸੀ, ਦੂਸਰ 'ਚ ਆ ਗਈ ਸੀ, ਉਹ ਆਪਣੀ ਕਿਸੇ ਨੇ ਚੱਕ ਲਈ ਬਈ, ਆਪਾਂ ਨੂੰ ਮਿਲੀ ਨਹੀਂ। ਪਿੰਡ ਲਾਲਿਆਂ ਵਾਲੀ ਤਲਵੰਡੀ ਸਾਬੋ ਏਰੀਏ 'ਚ, ਠੀਕ ਹੈ, ਬਠਿੰਡਾ ਏਰੀਆ ਤਲਵੰਡੀ ਸਾਬੋ, ਉੱਥੇ ਪਿੰਡ ਆ ਬਈ ਲਾਲਿਆਂ ਵਾਲੀ, ਉੱਥੇ ਆਪਣੀ ਛੱਡੀ ਦੋ ਕਬੂਤਰੀਆਂ, ਦੋਨਾਂ 'ਚ ਇੱਕ ਆਪਣੀ ਬਹਿ ਗਈ ਸੀ 5-18 ਦੇ, ਜਿਹੜੀ ਬਹਿ ਗਈ ਸੀ ਬਈ ਉਹ ਕਬੂਤਰੀ ਆਪਾਂ ਤੁਹਾਨੂੰ ਪਹਿਲਾਂ ਵੀ ਸ਼ੌਂਕ ਕਰਾਇਆ ਨਾ, ਅਤੇ ਅੱਜ ਵੀ ਕਰਾ ਦਿੰਦੇ ਹਾਂ। ਅਤੇ ਜਿਹੜੀ ਆਪਣੀ ਉੱਥੇ ਕਿਸੇ ਨੇ ਮੋੜੀ ਵੀ ਨਹੀਂ, ਫੋਨ ਵੀ ਨਹੀਂ ਕੀਤਾ, ਚੱਲ ਉਹਦਾ ਤਾਂ ਕੋਈ ਗੱਲ ਨਹੀਂ ਯਾਰ, ਆਪਾਂ ਨੂੰ ਤਾਂ ਵੀ ਨਹੀਂ ਗੁੱਸਾ, ਪਰ ਅਗਲੇ ਦਾ ਦੱਸਣਾ ਹੱਕ ਬਣਦਾ ਸੀ। ਹੁਣ ਜਿਹੜੀ ਉਹ ਬੈਠੇ ਰੰਗੀ ਜੀ, ਉਹ ਉਹਦੀ ਛੱਡੀ ਆਪਾਂ ਬਈ ਕਾਲ ਅੱਖੀ 5-18 ਤੇ ਬਹਿ ਗਈ ਸੀ। ਇਹ ਬੰਦੇ ਦੀ ਗਲਤੀ ਹੁੰਦੀ ਹੈ, ਜਾਨਵਰ ਦੀ ਨਹੀਂ। ਜਾਂ ਸਾਂਭ ਸੰਭਾਲ 'ਚ ਗਲਤ ਰਹਿ ਗਈ ਆਪਣੇ ਨਾ। ਮੈਂ ਕਿਹੜਾ ਬਈ ਹੁਣ ਉਹੀ ਗੱਲ ਆ, ਕੁੱਖੋਂ ਸਿੱਖ ਕੇ ਆਏ ਆ। ਬੰਦਾ ਹੌਲੀ ਹੌਲੀ ਗਰੋ ਕਰਦਾ ਨਾ, ਜਿਵੇਂ ਜਿਵੇਂ ਇਹ ਚੀਜ਼ 'ਚ ਪੈਂਦਾ ਗਾ ਨਾ, ਵੱਧਦਾ ਗਾ ਕਬੂਤਰਾਂ 'ਚ, ਬਾਜ਼ੀਆਂ ਵਗੈਰਾ ਛੱਡਦਾ, ਉਹਨੂੰ ਫੇਰ ਪਤਾ ਲੱਗਦਾ ਕਿ ਹਾਂ ਯਾਰ ਆਪਣੀ ਇੱਥੇ ਗਲਤੀ ਸੀ ਕਿ ਕਬੂਤਰ ਕਿਉਂ ਹਾਰਿਆ ਹੈਗਾ। ਹੁਣ ਆਪਾਂ ਵੀ ਐਂ ਛੱਡਦੇ ਆ ਨਾ ਬਾਜ਼ੀਆਂ ਵਗੈਰਾ। ਹੁਣ ਆਪਾਂ ਪੰਜ ਬਾਜ਼ੀਆਂ ਛੱਡੀਆਂ ਆਪਾਂ ਇਸ ਵਾਰ, ਆਪਾਂ ਨੂੰ ਪਤਾ ਲੱਗ ਗਿਆ ਕਿ ਆਪਣੇ ਲਾਸਟ ਟਾਈਮ 'ਚ ਕਬੂਤਰ ਜਾਣ ਲੱਗ ਗਏ ਬਈ, ਠੀਕ ਹੈ ਨਾ। ਆਪਣੀ ਕੀ ਹਾਂ ਯਾਰ ਉਹਦੇ ਗਲਤੀ ਆਪਾਂ ਨਹੀਂ, ਆਹ ਗਲਤੀ ਆਪਣੇ ਕਾਹਤੋਂ ਹਿੱਲਦੇ ਸੀ ਜਾਂ ਭੱਜਦੇ ਸੀ, ਆਪਣੇ ਸਾਂਭਣ 'ਚ ਕੀ ਗਲਤੀ ਸੀ ਨਾ। ਜਿਵੇਂ ਜਿਵੇਂ ਬੰਦਾ ਆਪ ਸਾਂਭਦਾ, ਅਗਲੇ ਨੂੰ ਨੌਲੇਜ ਆਉਂਦੀ ਰਹਿੰਦੀ ਹੈ ਬਈ। ਤਾਂ ਹੀ ਕਹਿਣਾ ਭਰਾ, ਕਿਸਮਤ ਆ ਯਾਰ ਜਿੱਤ ਹਾਰ ਤਾਂ। ਚੱਲ ਕੀ ਪਤਾ ਅਗਲਾ ਸਾਲ ਸਾਡਾ ਵਧੀਆ ਹੋ ਜੇ, ਕੀ ਪਤਾ ਹੁੰਦਾ ਵੱਡੇ ਵੱਡਿਆਂ ਦੇ ਬਹਿ ਜਾਂਦੇ ਆ ਬਈ। ਇਸ ਵਾਰ ਵੀ ਆਪਾਂ ਦੇਖਿਆ ਬਹੁਤ, ਜਿੱਥੇ ਆਪਣੇ ਲਾਲਿਆਂ ਵਾਲੇ ਛੱਡੀ ਸੀ, ਬਹੁਤ ਵੱਡੇ ਵੱਡੇ ਸਟਾਰਾਂ ਦੇ ਵੀ ਕਬੂਤਰ ਉੱਦੇ ਬੈਠੇ ਆ ਨਾ ਉੱਥੇ, ਹਾਰੇ ਨੇ। ਆਪਣੀ ਤਾਂ ਫਿਰਦੇ ਸੀ ਤਾਂ ਵੀ ਦੋਨੇ, ਇੱਕ ਤਾਂ 5-18 ਬੈਠੀ ਜਮਾਂ ਲਾਸਟ ਟਾਈਮ 'ਚ, ਇੱਕ ਆਪਣੀ ਉੱਥੋਂ ਕਿਸੇ ਨੇ ਚੱਕ ਲਈ ਜਿਹੜੀ ਸ਼ਾਮਲ ਸੀ ਦੂਸਰ 'ਚ, ਮਿਲੀ ਨਹੀਂ ਆਪਣੀ ਉਹਦੇ ਕਹਿਰ ਵਾਲੇ ਦਿਨ ਸ਼ਾਮ ਨੂੰ 6 ਵਜੇ ਤੋਂ ਮਗਰੋਂ। ਹੌਲੀ ਹੌਲੀ ਬੰਦੇ ਨੂੰ ਨੌਲੇਜ ਆਉਂਦੀ ਹੈ ਨਾ ਬਈ, ਜਿਹੜੇ ਕੰਮ 'ਚ ਬੰਦਾ ਆਉਂਦਾ ਗਾ। ਹੁਣ ਆਪਣਾ ਕਿਹੜਾ ਕੋਈ ਉਸਤਾਦ ਹੈ ਜਾਂ ਆਪਾਂ ਕਿਸੇ ਤੋਂ ਪਾਣੀ ਲੈਤਾ ਹੈ ਜਾਂ ਕੋਈ ਕੁਛ ਵੀ ਲਾ ਲਓ ਯਾਰ, ਸਮਝ ਸਕਦੇ ਤੁਸੀਂ ਕਿਸੇ ਤੋਂ ਕੋਈ ਚੀਜ਼ ਸਿੱਖੀ ਹੈ ਨਾ। ਹੁਣ ਆਪਣੇ ਕੋਲ ਆਹ ਜਾਨਵਰ ਬਣਿਆ, ਇਹ 'ਚ ਆਪਾਂ ਸਿੱਧੀ ਗੱਲ ਦੱਸੀਏ, ਆਪਣੇ ਮਾਨਸਾ ਏਰੀਏ ਦੇ ਆਪਣੇ ਜਿੰਨੇ ਭਰਾ ਹੈ, ਠੀਕ ਹੈ, ਆਪਾਂ ਕਿਸੇ ਨੂੰ ਬਾਈ ਚੀਨਾ ਵੀ ਆਪਣਾ ਵੱਡਾ ਭਰਾ ਹੈ, ਜਾਦੀ ਮਾਨਸਾ ਵੀ ਆਪਣਾ ਵੱਡਾ ਭਰਾ ਹੈ ਨਾ ਬਈ। ਨਾ ਆਪਣਾ ਜਾਦੀ ਨਾਲ ਵੰਡਿਆ ਕੁਛ, ਨਾ ਆਪਣਾ ਚੀਨੇ ਨਾਲ ਵੰਡਿਆ, ਠੀਕ ਹੈ ਨਾ। ਮੇਰੇ ਆਪਾਂ ਉਹਨਾਂ ਕੋਲ ਵੀ ਜਾਂਦੇ ਹਾਂ, ਠੀਕ ਹੈ, ਬਾਈ ਹੋਇਆਂ ਕੋਲ। ਚੱਲ ਆਪਣੇ ਕੋਲ ਭਰਾ ਆਏ ਨਹੀਂ ਨਾ, ਆਪਾਂ ਤਾਂ ਜਾਂਦੇ ਹੀ ਜਾਂਦੇ ਹਾਂ, ਆਪਾਂ ਨੂੰ ਨਾ ਕਦੇ ਕਿਸੇ ਭਰਾ ਨੇ ਮਨਾ ਕੀਤਾ, ਨਾ ਅੱਜ ਤੱਕ ਮੈਨੂੰ ਵੱਡੇ ਭਰਾ ਮੇਰਾ ਚੀਨਾ ਬਾਈ, ਨਾ ਆਪਾਂ ਨੂੰ ਚੀਨੇ ਨੇ ਮਾਨਸਾ ਕੀਤਾ। ਚੀਨੇ ਦਾ ਛੋਟਾ ਭਰਾ ਬੱਬੂ, ਜਿਹੜਾ ਹੁਣ ਅੱਜ ਦੇ ਟਾਈਮ ਸਾਂਭਦਾ ਧਾਮਕੋਟ, ਨਾ ਮੈਨੂੰ ਕਦੇ ਬੱਬੂ ਨੇ ਮਨਾ ਕੀਤਾ, ਨਾ ਮੈਂ ਬੱਬੂ ਕੋਲ ਵੀ ਜਾਂਦਾ ਬਈ, ਬਲਜੀਤ ਬਾਈ ਕੋਲ, ਠੀਕ ਹੈ। ਹੁਣ ਉਹ ਕੁੱਤਾ ਬੈਠਾ ਉਹਦੇ, ਜਿਹੜਾ ਉੱਥੇ ਬੈਠਾ, ਆਪਾਂ ਤੁਹਾਨੂੰ ਕੁੱਤਾ ਵੀ ਦਿਖਾ ਦਿੰਦੇ ਹਾਂ ਨਾ। ਆਪਣਾ ਜਿਹੜਾ ਬਾਈ ਕੋਲ ਹੈ ਡਸਟੀ ਚੀਫ, ਉਹਦਾ ਆਪਾਂ ਪੱਤਾ ਲੈਤਾ ਬਾਈ ਤੋਂ ਮੁੱਲ, ਠੀਕ ਹੈ ਨਾ। ਜੇ ਆਪਾਂ ਚੀਜ਼ ਲੈਂਦੇ ਹਾਂ ਬਈ, ਉਹਦਾ ਰੇਟ ਤਾਂ ਪੈਂਦੀ ਹੈ, ਠੀਕ ਹੈ। ਜੇ ਤੁਸੀਂ ਕੁੱਤਾ ਲਓਗੇ ਜਾਂ ਕੋਈ ਚੀਜ਼ ਵੀ ਹੈ ਯਾਰ, ਰੇਟ ਤਾਂ ਲੱਗਦੀ ਹੈ। ਹੁਣ ਆਪਣਾ ਭਰਾ ਸੀ, ਆਪਾਂ ਨੂੰ ਸਹੀ ਰੇਟ 'ਚ ਦੇ ਦਿੱਤਾ ਨਾ ਬਾਈ ਨੇ, ਠੀਕ ਹੈ। ਪਰ ਜਿਹੋ ਜਿਹਾ ਰੇਟ ਆਪਾਂ ਵੱਡਾ ਭਰਾ ਤਾਂ ਵੱਡਾ ਭਰਾ ਹੀ ਹੁੰਦਾ ਨਾ ਬਈ। ਆਪਾਂ ਆਹ ਦਿਖਾ ਦਿੰਦਾ ਤੁਹਾਨੂੰ ਕੁੱਤਾ, ਆ ਬੈਠਾ ਆਪਣੇ ਕੋਲ, ਆਹ ਡਸਟੀ ਚੀਫ ਦਾ ਪੁੱਤ ਇਹ ਜਾਣ ਕੇ ਬੰਨ੍ਹਿਆ ਹੋਇਆ ਬਈ, ਆਹ ਬੈਠਾ।
ਨਾ ਕਰ ਲਓ ਸ਼ੌਂਕ। ਇਹ ਹੈ ਬਈ ਡਸਟੀ ਚੀਫ ਦਾ ਪੁੱਤ, ਕੱਦ ਦੇਖ ਲਓ ਇਹਦਾ। ਇਹ ਹਜੇ 3.5, 4 ਮਹੀਨਿਆਂ ਦਾ ਹੋ ਗਿਆ। 30 ਮਈ ਦਾ ਜਨਮ ਹੈ ਮੇਰੇ ਸਾਲ 'ਚ। ਅੱਜ ਦੇਖ ਲਓ ਕਿੰਨੀ ਹੈ, ਅਕਤੂਬਰ ਚੱਲੀ ਜਾਂਦਾ, ਨਵੰਬਰ, 4.5 ਕੁ ਮਹੀਨਿਆਂ ਦਾ ਹੋ ਗਿਆ ਇਹ। ਇਹਦਾ ਨਾਮ ਰੱਖਿਆ ਹੋਇਆ MC, Mackie, Mac ਜਾਂ ਮੈਕੀ ਲਾ ਲਓ। ਊਂ ਤਾਂ ਰੱਖਿਆ ਸੀ ਇਹਦਾ MC, ਮਤਲਬ ਮੈਕਡਾਵਲ, ਦਾਰੂ ਦੀ ਬੋਤਲ। ਇਹ ਡਸਟੀ ਚੀਫ ਦਾ ਪੁੱਤ ਹੈ ਬਈ। ਕੱਦ ਆਪਣੇ ਸਾਰਾ ਪੱਕਾ ਹੈਗਾ ਬਈ। ਇੱਧਰ ਦੇਖ ਲਓ ਫਰਸ਼ ਹੈ, ਤਾਂ ਹੀ ਨਹੀਂ ਆਪਾਂ ਇਹਨੂੰ ਖੁੱਲ੍ਹਾ ਛੱਡਦੇ। ਕਈ ਵਾਰ ਇਹ ਕੁੱਤੇ ਦੀ ਕੋਈ ਲੱਤ ਉਹ ਹੋ ਜੇ ਜਾਂ ਕੁਛ ਵੀ ਹੋ ਜੇ ਨਾ, ਤਾਂ ਹੀ ਚੁੱਪ ਬਹਿ ਜਾ, ਤਾਂ ਹੀ ਨਹੀਂ ਬਈ ਆਪਾਂ ਉਹ ਕਰਦੇ। ਹੁਣ ਆਪਣਾ ਐਡਾ ਸੈਟਅਪ ਹੈ, ਆਹ ਕੈਮਰੇ ਲੱਗੇ ਹੋਏ ਆ, ਸਾਰਾ ਸੈਟਅਪ ਹੈ। ਆਹ ਸ਼ੌਂਕ ਹੈ ਬਈ, ਸ਼ੌਂਕ ਕਰਕੇ ਉਰੋਂ ਤੱਕ ਆਏ ਆ ਨਾ। ਹੁਣ ਆਪਾਂ ਨੂੰ ਕੋਈ ਜਿੱਤ ਹਾਰ ਦਾ ਨਹੀਂ ਹੈਗਾ, ਆਪਾਂ ਨੂੰ ਕੋਈ ਨਹੀਂ, ਆਪਾਂ ਇਕੱਲੇ ਰੱਖਿਆ, ਸ਼ੌਂਕ ਹੀ ਆ ਰੱਖਿਆ। ਬਾਜ਼ੀਆਂ ਛੱਡ ਲੈਂਦੇ ਆ, ਆਪਾਂ ਨੂੰ ਉਹੀ 5 ਜਾਂ 10 ਭਰਾ ਮਿਲ ਜਾਂਦੇ ਜਾਂ ਵੱਧ ਮਿਲ ਜਾਂਦੇ ਨਾ। ਕੋਈ ਭਰਾ ਆਪਣੀ ਵੀਡੀਓ ਦੇਖਦਾ ਹੁੰਦਾ ਹੈ ਜਾਂ ਕੋਈ ਆਪਾਂ ਨੂੰ ਵਧੀਆ ਪਿਆਰ ਕਰਨ ਵਾਲੇ ਹੁੰਦੇ ਆ ਭਰਾ, ਠੀਕ ਹੈ, ਸੀਨੀਅਰ ਬੰਦੇ ਹੁੰਦੇ ਨੇ, ਹੌਲੀ ਹੌਲੀ ਬੰਦੇ ਦੇ ਸਾਰਿਆਂ ਨਾਲ ਲਿੰਕ ਪੈਂਦੇ ਨਾ ਬਈ। ਆਪਾਂ ਤਾਂ ਹਜੇ ਸਟਾਰਟ ਹੀ ਕੀਤਾ ਨਾ ਆਪਣਾ ਚੈਨਲ, ਹੌਲੀ ਹੌਲੀ ਗਰੋ ਕਰਾਂਗੇ ਯਾਰ, ਹੌਲੀ ਹੌਲੀ ਆਪਾਂ ਨੂੰ ਜਾਣਕਾਰੀ ਮਿਲੂਗੀ, ਠੀਕ ਹੈ। ਕੋਈ ਭਰਾ ਹੁਣ ਜਿਵੇਂ ਜਾਨਵਰ ਮਹਿਕਮੇ ਵਾਲਾ ਭਰਾ ਆਪਾਂ ਨੂੰ ਦੱਸੂ ਯਾਰ ਆਪਣੀ ਕੀ ਗਲਤੀ ਆ ਨਾ, ਜਾਂ ਕੋਈ ਹੋਰ ਭਰਾ ਉਹ ਫੋਨ ਕਰਨਗੇ ਜਾਂ ਆਪਾਂ ਨੂੰ ਯਾਰ ਹੌਲੀ ਹੌਲੀ ਜਿਵੇਂ ਆਪਾਂ ਇੱਕ ਦੂਜੇ ਨਾਲ ਵਿਚਰਾਂਗੇ, ਆਪਾਂ ਨੂੰ ਪਤਾ ਲੱਗਦਾ ਨਾ ਬਈ। ਆਪਣਾ ਤਾਂ ਆਹ ਕੰਮ, ਆਪਾਂ ਹੌਲੀ ਹੌਲੀ ਗਰੋ ਕਰੀ ਜਾਂਦੇ ਹਾਂ ਚੈਨਲ ਨੂੰ ਵੀ। ਆਪਾਂ ਜਾਨਵਰਾਂ ਦਾ ਸ਼ੌਂਕ ਕਰਾ ਦਿੰਦੇ ਹਾਂ, ਚੱਲ ਆਪਾਂ ਥੋੜ੍ਹੀ ਪਾਉਂਦੇ ਹਾਂ ਨਾ ਵੀਡੀਓ, ਘੱਟ ਪੈਂਦੀਆਂ ਨੇ, ਪਰ ਗਰੋ ਕਰਦੇ ਹਾਂ ਹਰ ਇੱਕ ਚੀਜ਼ ਆਪਾਂ, ਜਿੰਨਾ ਕੁ ਹੁੰਦਾ ਆਪਾਂ ਦੱਸਦੇ ਹਾਂ। ਹੁਣ ਇਹ 'ਚ ਆਜ਼ਾਦੀ ਮਾਨਸਾ ਹੋ ਗਿਆ, ਜਿਵੇਂ ਚੀਨਾ ਮਾਨਸਾ ਹੋ ਗਿਆ ਬਾਈ, ਠੀਕ ਹੈ, ਆਪਣਾ ਭਰਾ ਹੋ ਗਿਆ ਸਾਡਾ ਆਪਦਾ ਸਰਪੰਚ, ਠੀਕ ਹੈ, ਫਾਫਣੇ ਵਾਲਾ ਹੋ ਗਿਆ, ਲੱਲੂ ਵਾਲੇ ਸਰਪੰਚ ਹੋ ਗਿਆ ਬਾਈ, ਧੀਰਾ ਹੋ ਗਿਆ, ਵੀਰਾ ਸਰਪੰਚ ਹੋ ਗਿਆ, ਧੀਰਾ ਲੱਲੂਆਣਾ ਜੀ ਹੋ ਗਏ ਨਾ, ਹੋਰ ਬਾਬਾ ਨਿੰਗ ਹੋ ਗਏ, ਠੀਕ ਹੈ। ਜਿਵੇਂ ਸਾਡੇ ਏਰੀਏ 'ਚ ਜਿੰਨੇ ਕੁ ਯਾਰ ਮੈਨੂੰ ਪਤਾ ਸਾਡੇ ਮਾਨਸਾ ਏਰੀਏ, ਜਿਵੇਂ ਹੁਣ ਬੋਹਾ ਏਰੀਏ 'ਚ ਬਾਈ ਹੋ ਗਏ, ਆਹ ਬੁਢਲਾਡੇ ਏਰੀਏ 'ਚ ਹੀ ਪੈ ਗਏ ਬਾਈ ਮਿੱਕੀ ਜੀ, ਬਾਈ ਮਿੱਕੀ ਗਾਮੀਆਣਾ, ਠੀਕ ਹੈ, ਇੱਧਰਲੇ ਹੋ ਗਏ। ਯਾਰ ਹਰ ਪਿੰਡ 'ਚ ਹੀ ਯਾਰ ਅੱਜ ਦੇ ਟਾਈਮ ਤਾਂ ਤੁਹਾਨੂੰ ਪਤਾ ਕਬੂਤਰਾਂ ਦਾ ਸ਼ੌਂਕ ਹੀ ਹੈ ਨਾ ਬਾਈ, ਹਰ ਘਰ ਮੁੰਡਿਆਂ ਨੂੰ ਪੂਰਾ ਸ਼ੌਂਕ ਪੈ ਗਿਆ ਇਹ ਚੀਜ਼ ਦਾ। ਜੇ ਆਪਾਂ ਹੀ ਹੁਣ ਇਹ 'ਚ ਸੁਧਾਰ ਕਰਾਂਗੇ ਤਾਂ ਹੀ ਅੱਗੇ ਹੌਲੀ ਹੌਲੀ ਜਿਹੜੀ ਨਵੀਂ ਪੀੜ੍ਹੀ ਹੈ ਸਾਰੇ ਇੱਕ ਦੂਜੇ ਨਾਲ ਵਧੀਆ ਵਰਤਣਗੇ। ਹੁਣ ਜਿਵੇਂ ਬਾਜ਼ੀਆਂ ਕਬੂਤਰ ਚੱਕ ਲੈਂਦੇ ਆ, ਇੱਕ ਅਗਲੇ ਨੂੰ ਕਹਿ ਦੇ ਬਈ ਆਹ ਤੇਰਾ ਕਬੂਤਰ ਮੋੜਨੇ ਆ, ਤੂੰ ਬਈ ਬਾਜੀ ਆਪਦਾ ਛੱਡ, ਜਿੱਤ ਨਾ ਹਾਰਦਾ ਉਹ ਤੇਰੀ ਕਿਸਮਤ ਹੈ, ਪਰ ਸਾਨੂੰ ਬੱਚੇ ਕਢਾਉਣ ਨੂੰ ਦੇ ਨਹੀਂ। ਇੱਕ ਤਾਂ ਜਿੱਥੇ ਆਹ ਗੱਲ ਹੋ ਜੇ। ਹੁਣ ਆਪਣੇ ਕੋਲ ਬਈ ਆਹ ਬੋਤਲ ਬੈਠੀ ਹੈ ਨਾ, ਇਹਦੀ ਮੈਂ ਬਾਈ ਬਲਜੀਤ ਬੱਬੂ ਆ, ਬਲਜੀਤ ਵੱਡਾ ਭਰਾ ਆਪਣਾ, ਠੀਕ ਹੈ, ਚੀਨੇ ਮਾਨਸਾ, ਆਪਾਂ ਉਹਨੂੰ ਦੱਸਤਾ ਸੀ ਬਈ ਇਹ ਆਪਣੇ ਹੈਰੀ ਦੀ ਆ ਤਲੇ ਵਾਲੇ ਦੀ, ਠੀਕ ਹੈ। ਉਹ ਕਹਿੰਦਾ ਕੋਈ ਗੱਲ ਨਹੀਂ ਤੂੰ ਰੱਖ ਨਾ, ਬੱਚੇ ਕਰਾ ਕਢਾ ਲਾ, ਕਹਿੰਦਾ ਚੰਗੀ ਹੈ ਕਬੂਤਰ, ਠੀਕ ਹੈ। ਵੱਡਾ ਭਰਾ ਜੈਂਗੋ ਹੋ ਗਿਆ ਬਾਈ ਚੀਨੇ ਕੇ ਗਰੁੱਪ ਦਾ, ਜਿਵੇਂ ਹੁਣ ਆਪਣਾ ਜਮਾਰਕੇ ਵਾਲਾ ਬਾਈ ਹੋ ਗਿਆ, ਕੀ ਨਾਂ ਉਹਦਾ ਆਪਣੇ ਦਾ, ਜਮਾਰਕੇ ਵਾਲੇ ਜਿਨ੍ਹਾਂ ਨੇ ਹੁਣ ਬਾਜੀ ਕਰਾਈ ਆ ਪਿੱਛੇ ਜਿਹੇ ਹੁਣ ਭਰਾ ਨੇ ਆਪਣੇ ਨੇ, ਮੈਂ ਭਾਈ ਦਾ ਨਾਂ ਭੁੱਲ ਗਿਆ, ਆਜ਼ਾਦੀ ਮਾਨਸਾ ਗਰੁੱਪ ਦਾ ਹੀ ਹੈ। ਜਿਵੇਂ ਜੋਤ ਹੋ ਗਿਆ ਆਜ਼ਾਦੀ ਮਾਨਸਾ ਗਰੁੱਪ ਦਾ, ਉਹ ਵੀ ਮੇਰਾ ਭਰਾ ਹੈ ਵੱਡਾ ਗਿਆਨੀ ਆਪਣਾ ਜੋਤ ਭਰਾ। ਮੇਰੇ ਨਾਲ ਬਹੁਤ ਟਾਈਮ ਦੀ ਹੈ ਜੋਤ ਨਾਲ ਵੀ, ਛੋਟੀ ਮਾਨਸਾ ਖੇਡਦੇ ਰਹੇ ਹਾਂ ਉੱਥੇ ਬਾਈ ਹੋਇਆਂ ਕੋਲੇ, ਬਾਸਕਟਬਾਲ ਗੇਮ ਕਰਦੇ ਰਹੇ ਹਾਂ। ਸਾਰੇ ਭਰਾ ਵਧੀਆ ਯਾਰ, ਸਾਰਿਆਂ ਨੇ ਵਰਤ ਕੇ ਰੱਖੋ ਨਾ, ਮਿਲ ਵਰਤ ਕੇ ਹੀ ਹੈ। ਗਰੁੱਪ ਆਪਦੀ ਥਾਂ ਰਹਿ ਗਏ ਯਾਰ, ਯਾਰੀ ਦੋਸਤੀ ਆਪਦੀ ਹੈ ਨਾ, ਸਾਰੇ ਵਰਤੋ। ਬਾਜ਼ੀਆਂ ਤਾਂ ਯਾਰ ਜਿੱਤ ਹਾਰ ਕਿਸਮਤ ਦੀ ਹੈ, ਠੀਕ ਹੈ। ਉਹਦਾ ਗਰੁੱਪ ਦਾ ਨਾਂ ਹੁੰਦਾ, ਚੱਲ ਆਪਾਂ ਗਰੁੱਪ ਨੂੰ ਆਪਾਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ ਨਾ, ਭਰਾ ਸਾਰੇ ਵੱਡੇ ਆਪਣੇ ਸੀਨੀਅਰ ਨੇ ਆਪਣੇ ਤਾਂ, ਸਾਰੇ ਵਧੀਆ ਵਰਤ ਕੇ ਰੱਖੋ ਬਾਈ। ਕਮੇਟੀਆਂ ਜਿਹੜੀਆਂ ਬਣੀਆਂ ਸਾਰੇ ਵਧੀਆ ਇੱਕ ਦੂਜੇ ਦਾ ਸਾਥ ਦਿਓ, ਗੱਲਾਂ ਮੰਨੋ ਕਮੇਟੀਆਂ ਦੀਆਂ, ਆਪਾਂ ਨੂੰ ਤਾਂ ਫਾਇਦਾ ਹੀ ਹੈ ਨਾ, ਆਪਣੀ ਕਬੂਤਰਬਾਜ਼ੀ 'ਚ ਸੁਧਾਰ ਹੋ ਰਿਹਾ, ਵਾਧਾ ਹੋ ਰਿਹਾ ਨਾ, ਵਧੀਆ ਬਾਈ। ਚੱਲ ਠੀਕ ਹੈ ਭਰਾ, ਵੀਡੀਓ ਅੱਜ ਬਹੁਤ ਵੱਡੀ ਹੋ ਗਈ, ਮੈਂ ਵੀ ਬਾਹਲਾ ਬੋਲਿਆ ਨਾ ਯਾਰ, ਕਿਸੇ ਨੂੰ ਭਰਾ ਗਲਤ ਬੋਲਿਆ ਗਿਆ ਹੋਏ, ਮਾੜਾ ਚੰਗਾ ਬੋਲਿਆ ਗਿਆ ਬਈ ਮਾਫ ਕਰਿਓ। ਠੀਕ ਹੈ ਭਰਾ, ਅੱਜ ਦਾ ਸ਼ੌਂਕ ਕਰਾਇਆ ਤੁਹਾਨੂੰ ਆਪਾਂ ਆਪਣੇ ਜਾਨਵਰਾਂ, ਇਕੱਲੇ ਕਬੂਤਰਾਂ ਦਾ ਬਈ। ਤੇ ਦੀਵਾਲੀ ਮੌਕੇ ਆਪਾਂ ਬਈ ਜ਼ਰੂਰ ਤੁਹਾਨੂੰ ਰਾਜਨ ਵਾਲੇ ਕਬੂਤਰਾਂ ਦਾ ਸ਼ੌਂਕ ਕਰਾਵਾਂ ਦੋ ਜੋੜਿਆਂ ਦਾ, ਠੀਕ ਹੈ। ਇੱਕ ਅੱਜ ਕਰਾਤਾ, ਦੋ ਜੋੜਿਆਂ ਦਾ ਆਪਾਂ ਦੀਵਾਲੀ 'ਤੇ ਕਰਾਵਾਂਗੇ ਤੇ ਦੋ ਜੋੜਿਆਂ ਦਾ ਬਾਅਦ 'ਚੋਂ ਕਰਾਵਾਂਗੇ। ਤੇ ਬਈ ਆਪਾਂ ਆ ਕੇ ਇੰਟਰਵਿਊ ਕਰਾਂਗੇ। ਤੇ ਯਾਰ ਬਈ ਸਹੀ ਦੱਸਾਂ, ਮੈਂ ਹੈਗਾ ਹਜੇ ਘਰੋਂ ਯਾਰ ਆਪਦਾ ਗੌਰਮੈਂਟ ਜੋਬ ਦੀ ਤਿਆਰੀ ਕਰੀ ਜਾਂਦਾ ਕਿ ਗੌਰਮੈਂਟ ਜੋਬ ਮਿਲ ਜੇ ਨਾ, ਤਾਂ ਯਾਰ ਟਾਈਮ ਨਹੀਂ ਲੱਗਦਾ। ਸਹੀ ਦੱਸਾਂ ਕਿ ਕਿਸੇ ਪਾਸੇ ਜਾ ਹੀ ਨਹੀਂ ਜਾਂਦਾ ਬਈ ਯਾਰ। ਹੁਣ ਵੱਡਾ ਭਰਾ ਆ ਜੂਗਾ ਅਗਲੇ ਮਹੀਨੇ ਤੇ ਆਪਾਂ ਉਦੋਂ ਕੋਸ਼ਿਸ਼ ਕਰਾਂਗੇ ਬਈ ਜੇ ਕਿਸੇ ਭਰਾ ਦੀ ਵੀਡੀਓ ਬਣ ਸਕੀ ਯਾਰ, ਇੰਟਰਵਿਊ ਹੋ ਸਕੀ, ਠੀਕ ਹੈ, 5 ਜਾਂ 10 ਬੰਦਿਆਂ ਦੀ, ਜਿੰਨੀ ਕੁ ਵੀ ਆਪਣੇ ਮਹੀਨੇ ਦੇ ਵਿੱਚ ਵਿੱਚ ਆਪਾਂ 10 ਜਾਂ 15 ਜਾਣਿਆਂ ਦੀ ਇੰਟਰਵਿਊ ਕੀਤੀ, ਆਪਾਂ ਯਾਰ ਜ਼ਰੂਰ ਪਾਵਾਂਗੇ ਬਈ ਯਾਰ, ਆਪਣੇ ਤੋਂ ਜੇ ਕਿਸੇ ਭਰਾ ਕੋਲ ਜਾਇਆ ਗਿਆ, ਠੀਕ ਹੈ। ਆਪਾਂ ਕਿਸੇ ਨੂੰ ਲਾਰਾ ਜਾਂ ਨਹੀਂ ਲਾ ਰਹੇ ਨਾ ਆਪਣੇ ਚੈਨਲ 'ਤੇ, ਆਪਣੇ ਤੋਂ ਜਿਹਦੇ ਭਰਾ ਕੋਲ ਹੋ ਸਕਿਆ ਆਪਾਂ ਜ਼ਰੂਰ ਜਾਵਾਂਗੇ ਯਾਰ। ਜਿਵੇਂ ਹੁਣ ਆਪਣਾ ਭਰਾ ਆਜ਼ਾਦੀ ਮਾਨਸਾ ਜਾਂ ਚੀਨਾ ਮਾਨਸਾ, ਵੱਡਾ ਭਰਾ ਹੈ ਆਪਣਾ ਚੀਨਾ ਮਾਨਸਾ ਬਾਈ, ਆਪਾਂ ਚੀਨੇ ਮਾਨਸਾ ਬਾਈ ਕੋਲ ਵੀ ਜਾ ਕੇ ਆਵਾਂਗੇ। ਕੱਲ੍ਹ ਭਰਾ ਤਾਂ ਆਪਣਾ ਹੈ ਨਹੀਂ ਨਾ, ਬੱਬੂ ਹੈ ਭਰਾ, ਬੱਬੂ ਦੀ ਇੰਟਰਵਿਊ ਕਰਕੇ ਆਵਾਂਗੇ ਨਾ ਬਾਈ। ਜਿਵੇਂ ਹੁਣ ਜੋਤ ਆਜ਼ਾਦੀ ਮਾਨਸਾ ਗਰੁੱਪ 'ਚੋਂ ਕੋਈ ਨਹੀਂ, ਜਿਵੇਂ ਜਮਾਰਕੇ ਵਾਲਾ ਬਾਈ, ਆਪਾਂ ਉਹਦੇ ਕੋਲ ਵੀ ਜਾ ਕੇ ਆਵਾਂਗੇ, ਠੀਕ ਹੈ। ਜਿਹੜੇ ਆਪਣੇ ਮਾਨਸਾ ਏਰੀਏ 'ਚ ਨੇ ਯਾਰ ਜਿੰਨੇ ਭਰਾ, ਆਪਾਂ ਉਹਨਾਂ ਦੀ ਵੀਡੀਓ ਕਰਾਂਗੇ, ਜਿਨ੍ਹਾਂ ਨੇ ਬਾਜ਼ੀਆਂ ਜਿੱਤੀਆਂ ਜਾਂ ਕਬੂਤਰ ਛੱਡੇ ਆ, ਕਿਹੜੀ ਨਸਲ ਬੈਠੀ ਆ, ਤੁਹਾਨੂੰ ਜ਼ਰੂਰ ਸ਼ੌਂਕ ਕਰਾਵਾਂਗੇ ਬਈ। ਤੇ ਵੀਰੇ ਓਕੇ, ਦੀਵਾਲੀ ਲਈ ਬਈ ਮੁਬਾਰਕਾਂ, ਠੀਕ ਹੈ। ਘਰ ਦਾ ਆਪਦਾ ਧਿਆਨ ਰੱਖੋ ਬਾਈ, ਸੇਵਾ ਕਰੋ ਕਬੂਤਰਾਂ ਦੀ, ਘਰਦਿਆਂ ਦਾ ਸਪੋਰਟ ਕਰੋ, ਘਰਦਿਆਂ ਦਾ ਖਿਆਲ ਰੱਖੋ। ਟੇਕ ਕੇਅਰ ਵੀਰੇ, ਧਿਆਨ ਰੱਖਿਓ ਵੀਰੇ ਸਾਰੇ ਜਾਣੇ।